ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਬਲੈਰੋ ਜੀਪ ਤੇ ਟਰੱਕ ਦੀ ਟੱਕਰ ਵਿੱਚ 9 ਲੋਕਾਂ ਦੀ ਮੌਤ ਹੋ ਗਈ ਤੇ 15 ਜ਼ਖਮੀ ਹੋ ਗਏ। ਜ਼ਿਕਰਯੋਗ ਹੈ ਕਿ ਵੇਟਰ ਗੁਰੂ ਹਰਸਹਾਇ ਤੋਂ ਜਲਾਲਾਬਾਦ ਨੂੰ ਜਾ ਰਹੇ ਸਨ ਤੇ ਆਹਮੋ ਸਾਹਮਣੇ ਤੋਂ ਟੱਕਰ ਹੋ ਗਈ। ਬਹਰਹਾਲ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਤੇ ਇਸ ਬਾਬਤ ਬੋਲਦਿਆਂ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਨੇ ਕਿਹਾ ਹੈ ਕਿ ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰਕਾਰ ਗਲਤੀ ਕਿਸ ਦੀ ਸੀ।
ਇਹ ਜਿਹੜੇ ਨੌਜਵਾਨ ਜ਼ਖਮੀ ਵੀ ਹੋਏ ਨੇ, ਕੁਝ ਦੀ ਡੈਥ ਦੱਸੀ ਜਾ ਰਹੀ ਹੈ। ਕਿਹੜੇ ਪਿੰਡ ਦੇ ਸੀ ਤੇ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਬਾਈ ਜੀ, 10 ਤੋਂ ਪਲੱਸ ਸਾਡੇ ਪਿੰਡ ਦੇ ਮੁੰਡੇ ਵੀ ਜਾਂਦੇ ਹੁੰਦੇ ਆ ਪਿੰਡ ਸਰੂਪੇ ਵਾਲੇ ਦੇ, ਤੇ ਪਰ ਹਜੇ ਤੱਕ ਸਾਡੇ ਪਿੰਡ ਦੇ ਕਹਿੰਦੇ ਵੀ ਇੱਕ ਮੁੰਡੇ ਦੀ ਡੈਥ ਹੋ ਚੁੱਕੀ ਆ ਤੇ ਬਾਕੀ ਦੇ ਮੁੰਡੇ ਜ਼ਖਮੀ ਆ, ਕਹਿੰਦੇ ਜਲਾਲਾਬਾਦ ਹਸਪਤਾਲ 'ਚ ਲੈ ਗਏ, ਬਹੁਤ ਸੀਰੀਅਸ ਮੁੰਡੇ ਕਹਿੰਦੇ।
ਕਿੱਥੇ ਜਾ ਰਹੇ ਸੀ?
ਇਹ ਬਾਈ ਜੀ ਆਪਣੇ ਜਿਵੇਂ ਵਿਆਹ ਸ਼ਾਦੀਆਂ 'ਚ ਕੰਮ ਕਰਦੇ ਮੁੰਡੇ। ਹਾਂ, ਵੇਟਰ ਦਾ ਕੰਮ ਕਰਦੇ ਆ।
ਇਹ ਸੁਬਾਹ ਕਿੰਨੇ ਕੁ ਵਜੇ ਨਿਕਲੇ?
ਇਹ ਬਈ ਸੁਬਾਹ ਮੰਨ ਕੇ ਚਲੋ ਕਿਹੜੀ 6 ਵਜੇ ਨਿਕਲੇ ਹੁੰਦੇ ਆ, ਕਿਹੜੀ 7 ਵਜੇ। ਜਿੱਥੇ ਟਾਈਮ ਜਿੱਥੇ ਦਿੱਤਾ ਹੁੰਦਾ, ਉੱਥੇ ਟਾਈਮ ਟੇਬਲ ਤੇ ਬਈ ਇਹਨੇ ਪਹੁੰਚਣਾ ਹੁੰਦਾ ਆਪਦੇ। ਤੇ ਪਰ ਅੱਜ ਕੋਈ ਧੁੰਦ ਮਿਲਾ ਧੁੰਦ ਵੀ ਸੀਗੀ ਅੱਜ, ਉਹਦੇ ਕਰਕੇ ਜਾਂ ਕੋਈ ਟਰੱਕ ਵਾਲੇ ਦੀ ਗਲਤੀ ਹੋਣੀ ਆ, ਜਿਹਦੇ ਕਰਕੇ ਅੱਜ ਇੰਨੇ ਨੌਜਵਾਨਾਂ ਦੀ, ਬੱਚਿਆਂ ਦੀ ਮੌਤ ਹੋ ਚੁੱਕੀ ਹੈ ਬਈ। ਉਹ ਕਹਿੰਦੇ ਵੀ 14 ਜਣੇ ਦੀ ਮੌਤ ਹੋ ਚੁੱਕੀ ਆ।
ਐਂਬੂਲੈਂਸ ਮੌਕੇ ਤੇ ਪਹੁੰਚੀ ਹੈ ਕੋਈ?
ਹਾਂ ਹਾਂ, ਪਹੁੰਚ ਗਈ ਸੀ ਕਹਿੰਦੇ।
ਜ਼ਖਮੀ ਹੈਗੇ, ਕੀ ਜਾਣਕਾਰੀ ਹੁਣ ਤੱਕ ਹੈ ਜੀ ਤੁਹਾਡੇ ਕੋਲ?
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਗੁਰੂ ਹਰ ਸਹਾਇ ਏਰੀਆ ਦੇ ਵਿੱਚ ਇੱਕ ਬਹੁਤ ਹੀ ਦੁਖਦ ਤੇ ਮੰਦਭਾਗੀ ਘਟਨਾ ਵਾਪਰੀ ਨੇ ਤੇ ਇਸ ਦੌਰਾਨ ਜਿਹੜੇ ਸਾਨੂੰ ਪਤਾ ਚੱਲ ਰਿਹਾ ਨੇ, ਇੱਕ ਐਕਸੀਡੈਂਟ ਹੋਇਆ ਸੀ। ਇੱਕ ਗਾੜੀ, ਇੱਕ ਸਵਾਰੀਓਂ ਸੇ ਸਵਾਰ ਜਿਹੜੀ ਗੱਡੀ ਸੀਗੀ ਤੇ ਇੱਕ ਟਰੱਕ ਦੇ ਵਿਚਾਲੇ ਐਕਸੀਡੈਂਟ ਹੋਇਆ ਸੀ ਜਦੋਂ ਉਹ ਓਵਰਟੇਕ ਕਰ ਰਹੇ ਸੀ। ਇਹ ਜਿਹੜੇ ਮਹਿੰਦਰਾ ਪਿਕਅਪ ਦੇ ਵਿੱਚ ਸਵਾਰ ਬੰਦੇ ਸੀਗੇ, ਇਹ ਸਾਰੇ ਗੁਰੂ ਹਰ ਸਹਾਇ ਏਰੀਆ ਸੇ ਜਲਾਲਾਬਾਦ ਇੱਕ ਸ਼ਾਦੀ ਦੇ ਵਿੱਚ ਕੰਮ ਕਰਨੇ ਜਾ ਰਹੇ ਸੀਗੇ। ਇਸ ਐਕਸੀਡੈਂਟ ਦੇ ਦੌਰਾਨ ਇਮੀਡੀਏਟਲੀ ਜਿਹੜੀ ਲੋਕਲ ਪੁਲਿਸ ਹੈਗੀ ਗੁਰੂ ਹਰ ਸਹਾਇ ਏਰੀਆ ਦੀ, ਲੱਖੋਕੇ ਬਹਿਰਾਮ ਏਰੀਆ ਦੀ, ਤੇ ਸਾਰੇ ਡਿਪਟੀ ਐਸਪੀ ਸਾਹਿਬ ਨੇ, ਸਾਰੋਂ ਨੇ ਰਿਸਪੌਂਸ ਦਿੱਤਾ, ਇੱਥੇ ਆਏ। ਨਾਲ ਹੀ ਨਾਲ ਸੜਕ ਸੁਰੱਖਿਆ ਫੋਰਸ ਵੀ ਆਈ, ਐਂਬੂਲੈਂਸ ਸੇ ਤੇ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਗੱਡੀਆਂ ਹੈ, ਇਸ ਸੇ ਜਿਹੜੇ ਸਾਡੇ ਇੰਜਰਡ ਸੀਗੇ, ਉਹਨੂੰ ਮੂਵ ਕਰਾਇਆ ਗਿਆ ਹੈ। ਵੱਖ-ਵੱਖ ਹਸਪੀਟਲ ਦੇ ਵਿੱਚ ਇਹ ਭੇਜੇ ਗਏ ਨੇ ਜੋ ਨੀਅਰੈਸਟ ਹੈਗੇ। ਇੱਕ ਜਲਾਲਾਬਾਦ 'ਚ ਕੁਝ ਭੇਜੇ ਗਏ ਨੇ, ਗੁਰੂ ਹਰ ਸਹਾਇ ਦੇ ਵਿੱਚ ਭੇਜੇ ਗਏ ਹੈ ਤੇ ਫਰੀਦਕੋਟ ਦੇ ਵਿੱਚ ਵੀ ਭੇਜੇ ਗਏ ਹੈ। ਹੁਣੇ ਆਲਰੇਡੀ ਸਾਡੀ ਐਸਐਸਪੀ ਫਾਜ਼ਿਲਕਾ ਨਾਲ ਤੇ ਐਸਐਸਪੀ ਫਰੀਦਕੋਟ ਨਾਲ ਵੀ ਸਾਡਾ ਤਾਲਮੇਲ ਹੋ ਗਿਆ ਹੈ। ਉਨਕੀ ਵੀ ਜਿਹੜੀ ਲੋਕਲ ਪੁਲਿਸ ਟੀਮਸ ਹੈ ਤੇ ਲੋਕਲ ਮੈਡੀਕਲ ਟੀਮਸ ਹੈ, ਉਹ ਸਾਰੇ ਇੰਜਰਡ ਨੂੰ ਵੀ ਟਰੀਟ ਕਰ ਰਹੀ ਹੈ ਜੀ।
ਮੈਡਮ, ਮੈਂ ਜਦੋਂ ਘਟਨਾ ਵਾਪਰੀ ਹੈਗੀ ਹੈ, 5 ਮਿੰਟ ਬਾਅਦ ਮੈਂ ਇੱਥੇ ਲਾਈਵ ਸੀ ਜੀ। ਸੜਕ ਸੁਰੱਖਿਆ ਫੋਰਸ ਦੀ ਅੱਜ ਦਾਦ ਦੇਣੀ ਬਣਦੀ ਹੈ, ਸਭ ਤੋਂ ਪਹਿਲਾਂ ਉਹ ਪਹੁੰਚੇ ਹੈਗੇ ਆ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪਹੁੰਚਿਆ, ਪੁਲਿਸ ਦੀਆਂ ਗੱਡੀਆਂ ਦੇ ਵਿੱਚ ਲੋਕਾਂ ਨੂੰ ਲੱਦ ਲੱਦ ਕੇ ਲਿਜਾਇਆ ਜਾ ਰਿਹਾ ਸੀ, ਲੋਕ ਆਪਦੀਆਂ ਗੱਡੀਆਂ ਲੈ। ਸਿਵਲ ਪ੍ਰਸ਼ਾਸਨ ਤੇ ਅੱਜ ਵੱਡਾ ਸਵਾਲ ਖੜਾ ਹੋਇਆ, ਸਿਵਲ ਪ੍ਰਸ਼ਾਸਨ ਦੀ ਭੂਮਿਕਾ ਇੱਥੇ ਦਿਖਾਈ ਨਹੀਂ ਦਿੱਤੀ ਹੈ।
ਨਹੀਂ, ਦੇਖੀਏ, ਅਸੀਂ ਆਲਰੇਡੀ, ਦੇਖੀਏ, ਮੈਂ ਵੀ ਅਭੀ ਸਪੌਟ 'ਚ ਹੀ ਆਈ ਹੋਈ ਹਾਂ। ਸਾਡੇ ਸਾਰੇ ਐਸਪੀਜ਼ ਤੇ ਡਿਪਟੀ ਐਸਪੀਜ਼ ਵੀ ਇੱਥੇ ਮੌਜੂਦ ਨੇ।
ਤੁਸੀਂ ਸਹੀ ਕਹਿ ਰਹੇ ਹੋ ਕਿ ਇਮੀਡੀਏਟ ਜਿਵੇਂ ਸੜਕ ਸੁਰੱਖਿਆ ਫੋਰਸ ਨੇ, ਵਾਕਈ ਮੇਰੀ ਉਹਨਾਂ ਦੇ ਨਾਲ ਵੀ ਪਰਸਨਲੀ ਗੱਲ ਹੋਈ, ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਕੀਤਾ, ਬਟ ਕਿਉਂਕਿ ਇੰਨੇ ਸਾਰੇ ਇੰਜਰਡ ਸੀਗੇ ਤੇ ਇਮੀਡੀਏਟਲੀ ਉਹਨਾਂ ਨੇ ਜਿੰਨੋਂ ਨੂੰ ਮੂਵ ਕਰਾ ਪਾਏ, ਜਿੰਨੋਂ ਨੂੰ ਸ਼ਿਫਟ ਕਰਾ ਪਾਏ, ਉਹ ਸਾਰਾ ਕੁਝ ਕੀਤਾ ਹੈ। ਇਸ ਦੌਰਾਨ ਬਾਕੀ ਵੀ ਜਿਹੜੀ ਮੈਡੀਕਲ ਟੀਮ ਹੈ ਸਾਰੀ, ਉਹ ਵੀ ਲੱਗੀ ਹੋਈ ਨੇ ਆਲਰੇਡੀ। ਜਿਵੇਂ ਮੈਂਨੇ ਤੁਹਾਨੂੰ ਪਹਿਲੇ ਵੀ ਦੱਸਿਆ, ਦੋਨੋਂ ਜ਼ਿਲ੍ਹੋਂ ਦੇ ਐਸਐਸਪੀਜ਼ ਨਾਲ ਵੀ ਗੱਲ ਹੋ ਗਈ, ਉਹਨਾਂ ਦੀ ਮੈਡੀਕਲ ਟੀਮ, ਸੀਐਮਓ ਨਾਲ ਵੀ ਗੱਲ ਹੋ ਗਈ ਹੈ, ਉਹ ਸਾਰੇ ਵੀ ਸਪੌਟ 'ਤੇ ਇੰਜਰਡ ਨੂੰ ਟਰੀਟ ਕਰ ਰਹੇ ਹੈ ਜੀ।
ਸਰਕਾਰੀ ਪੁਸ਼ਟੀ ਕੀ ਹੈ ਜੀ, ਹੁਣ ਤੱਕ ਕਿੰਨੀਆਂ ਡੈਥ ਹੋ ਗਈਆਂ ਜੀ?
ਜਿਹੜੀ ਹੁਣ ਤੱਕ ਸਾਨੂੰ ਪੁਸ਼ਟੀ ਦੇ ਰਹੇ ਨੇ, ਟੋਟਲ ਅਰਾਊਂਡ 15 ਦੇ ਕਰੀਬ ਲੋਕ ਇੰਜਰਡ ਨੇ ਤੇ 9 ਲੋਕ ਡੈਥ ਹੋ ਗਈ, 9 ਲੋਗੋਂ ਦੀ ਡੈਥ ਹੋ ਗਈ ਹੈ।
ਕਿਹੜੇ ਕਿਹੜੇ ਹਸਪਤਾਲਾਂ 'ਚ ਮੈਡਮ ਐਡਮਿਟ ਨੇ ਪੇਸ਼ੈਂਟ ਜੋ ਹੋਏ?
ਜਿਹੜੇ ਗੁਰੂ ਹਰ ਸਹਾਇ ਏਰੀਆ ਦੇ ਵਿੱਚ ਕੁਝ ਐਡਮਿਟ ਨੇ, ਜਲਾਲਾਬਾਦ ਦੇ ਹਸਪੀਟਲ ਦੇ ਵਿੱਚ ਤੇ ਫਰੀਦਕੋਟ ਦੇ ਵੀ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ। इसमें ਮੈਂ ਇਨਫੈਕਟ ਸੜਕ ਸੁਰੱਖਿਆ ਫੋਰਸ ਨੇ ਵਧੀਆ ਯੋਗਦਾਨ ਦਿੱਤਾ ਹੈ, ਉਹਦੇ ਨਾਲ ਨਾਲ ਜਿਹੜੇ ਸਾਡੇ ਲੋਕਲ ਪਿੰਡ ਦੇ ਲੋਕ ਵੀ ਹੈਗੇ ਮੋਹਨ ਕੇ ਉਤਾੜ ਦੇ, ਗੁਰੂ ਹਰ ਸਹਾਇ ਏਰੀਆ ਦੇ, ਇਨਫੈਕਟ ਆਪ ਮੇਂ ਸੇ ਵੀ ਕਈ ਪ੍ਰੈਸ ਰਿਪੋਰਟਰਸ ਜਿਹੜੇ ਟਾਈਮਲੀ ਆਏ, ਉਹਨਾਂ ਨੇ ਬਹੁਤ ਮਦਦ ਕੀਤੀ। ਤੇ ਜਿਵੇਂ ਕਹਿੰਦੇ ਨੇ ਜੀ ਗੁੱਡ ਸਮੈਰਿਟਨ ਨੇ ਵਧੀਆ ਆ ਕੇ ਪੂਰੀ ਆਪਣੀ ਪਬਲਿਕ ਨੇ ਆ ਕੇ ਪੂਰੀ ਤਰ੍ਹਾਂ ਸੇ ਮਦਦ ਕੀਤੀ ਪੁਲਿਸ ਦੀ ਤੇ ਲੋਕਲ ਐਂਬੂਲੈਂਸ ਟੀਮ ਉਹਦੀ, ਔਰ ਉਹਨਾਂ ਨੂੰ ਪਹੁੰਚਾਇਆ, ਉਹਨਾਂ ਦਾ ਵੀ ਬਹੁਤ ਧੰਨਵਾਦ।
ਨਾਲ ਪਿੰਡ ਜੀ ਮੋਹਨ ਕੇ ਉਤਾੜ ਜੀ, ਹਤਾੜ ਪਿੰਡ ਜੀ, 105 ਨੌਜਵਾਨ ਉਸ ਪਿੰਡ ਦੇ ਜਿਨ੍ਹਾਂ ਨੇ ਇਹ ਸਾਰੀ ਅੱਜ ਭੂਮਿਕਾ ਨਿਭਾਈ ਹੈਗੀ ਆ। ਇਹ ਜੇ ਨੌਜਵਾਨਾਂ ਦਾ ਸਨਮਾਨ ਕਰਨਾ ਵੀ ਬਣਦਾ ਹੈ।
ਨਹੀਂ ਨਹੀਂ, ਬਿਲਕੁਲ ਜੀ, ਮੈਂ ਇਨਫੈਕਟ ਉਹਨਾਂ ਦੇ ਨਾਲ ਹੀ ਗੱਲ ਕਰ ਰਹੀ ਸੀਗੀ। ਮੈਂ ਤੁਹਾਨੂੰ ਇਸ ਲਈ ਕਿਹਾ ਕਿ ਚਲੋ ਐਸਐਸਐਫ ਵੀ ਆਈ, ਉਹਨਾਂ ਦੀ ਵੀ ਬਹੁਤ ਵਧੀਆ ਉਹਨਾਂ ਨੇ ਡਿਊਟੀ ਨਿਭਾਈ, ਜਿਹੜੀ ਲੋਕਲ ਪੁਲਿਸ ਹੈ ਉਹ ਵੀ ਪਹੁੰਚੀ। ਇਨਫੈਕਟ ਸਾਡੇ ਮਮਦੋਟ ਥਾਣੇ, ਬਾਕੀ ਵੀ ਪਾਸ-ਪਾਸ ਦੇ ਥਾਣੇ ਤੇ ਏਆਰਪੀ ਟੀਮੇਂ ਵੀ ਇੱਥੇ ਰਵਾਨਾ ਕੀ ਗਈ। ਫਿਰੋਜ਼ਪੁਰ ਸੇ ਵੀ ਸਾਡੇ ਦੋਨੋਂ ਐਸਪੀ ਸਾਹਿਬਾਨ ਇੱਥੇ ਇਮੀਡੀਏਟਲੀ ਦੌੜੇ ਆਏ, ਉਹ ਵੀ ਆਏ। ਪਰ ਜਿਹੜੀ ਗੁੱਡ ਸਮੈਰਿਟਨ ਜਿਹੜੇ ਹੈਗੇ, ਜਿਨ੍ਹਾਂ ਨੇ ਗੋਲਡਨ ਆਵਰ ਦੇ ਰਹਤੇ ਇਨ ਇੰਜਰਡ ਨੂੰ ਸ਼ਿਫਟ ਕੀਤਾ, ਉਹਨਾਂ ਨੇ ਸਭ ਸੇ ਅਹਿਮ ਭੂਮਿਕਾ ਨਿਭਾਈ ਹੈ। ਅਸੀਂ ਬਹੁਤ ਧੰਨਵਾਦੀ ਹਾਂ ਜਿਹੜੇ ਲੋਕਲ ਪਬਲਿਕ ਥੇ, ਵਿਜ਼ਿਟਰ ਸੀਗੇ, ਜੋ ਪਾਸਰ ਬਾਈ ਸੀਗੇ, ਜਿਨ੍ਹਾਂ ਨੇ ਮਦਦ ਕੀਤੀ ਹੈ ਜੀ।
ਕੀ ਕਾਰਨ ਮੈਨੂੰ ਪਤਾ ਲੱਗਿਆ?
ਜਿਵੇਂ ਸਾਨੂੰ ਪਤਾ ਚੱਲ ਰਿਹਾ ਨੇ, ਨੰਬਰ 1 ਤੇ ਜਿਹੜੀ ਸਵਾਰੀ ਉਹਦੀ ਗੱਡੀ ਸੀਗੀ, ਉਹ ਓਵਰਲੋਡਿੰਗ ਕਰਕੇ ਉਹ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀਗੀ ਗੱਡੀ ਨੂੰ, ਤੇ ਸਾਹਮਣੇ ਸੇ ਫਾਜ਼ਿਲਕਾ ਸਾਈਡ ਸੇ ਜਿਹੜਾ ਟਰੱਕ ਆ ਰਿਹਾ ਸੀ, उससे ਉਹਨਾਂ ਦੀ ਮੁੱਠਭੇੜ ਹੋ ਗਈ ਬੇਸਿਕਲੀ, ਜਿਹੜੀ ਟੱਕਰ ਲੱਗੀ।
ਪਤਾ ਲੱਗਿਆ ਕਿ ਧੁੰਦ ਧੁੰਦ
ਇਹ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ ਹਾਂ। ਹਾਦਸੇ ਦੇ ਜਿੰਨੇ ਕਾਰਨ ਹੈ, ਉਹ ਸਾਰੇ ਸਪੌਟ 'ਤੇ ਰਹਿ ਕੇ ਅਸੀਂ ਵੈਰੀਫਾਈ ਕਰਾਂਗੇ। ਜਿਹੜੀ ਲੋਕਲ ਪੁਲਿਸ ਹੈ, ਪ੍ਰੋਪਰ ਇਹਦੇ ਵਿੱਚ ਕੇਸ ਰਜਿਸਟਰ ਕਰਕੇ, ਐਫਆਈਆਰ ਰਜਿਸਟਰ ਕਰਕੇ ਇਸਕੀ ਤਹਿ ਤੱਕ ਵੀ ਜਾਵਾਂਗੇ ਜੀ।
Thank you madam.
Batala ਦੇ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿੱਚ ਵੱਡਾ ਹਾਦਸਾ ਹੋ ਗਿਆ, ਜਿਸ ਦੌਰਾਨ ਨਿਸ਼ਾਨ ਸਾਹਿਬ ਚੜਾਉਂਦੇ ਸਮੇਂ ਪਾਰਟ ਟਾਈਮ ਗੁਰਦੁਆਰਾ ਸਾਹਿਬ ਵਿੱਚ ਕੰਮ ਕਰਦੇ ਇੱਕ ਵਿਅਕਤੀ ਦੀ ਡਿੱਗਣ ਨਾਲ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਸਤਨਾਮ ਸਿੰਘ ਵਾਸੀ ਬਾਲੇਵਾਲ ਪਿਛਲੇ ਕਈ ਸਮੇਂ ਤੋਂ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾ ਰਿਹਾ ਸੀ ਤੇ ਮ੍ਰਿਤਕ ਦੀ ਲਾਸ਼ ਸਿਵਲ ਹਸਪਤਾਲ ਭੇਜੀ ਗਈ ਹੈ।
ਅੱਜ ਦੁਖਦਾਈ ਘਟਨਾ ਵਾਪਰੀ, ਜਦੋਂ ਇਤਿਹਾਸਕ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ ਨਿਸ਼ਾਨ ਸਾਹਿਬ ਦੀ ਸੇਵਾ ਕਰਦਿਆਂ ਸਾਡਾ ਇੱਕ ਬਹੁਤ ਸਤਿਕਾਰਯੋਗ ਪਾਰਟ ਟਾਈਮ ਮੁਲਾਜ਼ਮ, ਬਿਜਲੀ ਮਿਸਤਰੀ, ਤੇ ਜਿਹੜਾ ਉਹ ਜਦੋਂ ਨਿਸ਼ਾਨ ਸਾਹਿਬ ਦੇ ਉੱਤੇ ਸੇਵਾ ਕਰਨ ਲਈ ਗਿਆ, ਉੱਤੋਂ ਜਾ ਕੇ ਸਿਰੇ ਦੇ ਉੱਤੋਂ ਜਾ ਕੇ ਤਾਰ ਜਿਹੜੀ ਹੈ ਟੁੱਟਣ ਕਰਕੇ ਉੱਤੋਂ ਸਿੱਧਾ ਥੱਲੇ ਆਣ ਕੇ ਨਿਸ਼ਾਨ ਸਾਹਿਬ ਦੇ ਥੜੇ ਤੇ ਵੱਜਾ। ਮੈਨੂੰ ਇੱਥੋਂ ਗੁਰਦੁਆਰਾ ਸਾਹਿਬ ਤੋਂ ਇਹ ਜਿਹੜੇ ਸਾਡੇ ਮੁਲਾਜ਼ਮ ਸਨ ਉਸ ਵੇਲੇ ਉਹਨਾਂ ਦਾ ਫੋਨ ਗਿਆ। ਫੌਰੀ ਤੌਰ ਤੇ ਉਹਨੂੰ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਵੱਲੋਂ ਡੈੱਡ ਘੋਸ਼ਿਤ ਕਰ ਦਿੱਤਾ ਗਿਆ, ਜਿਹਦੀ ਇਸ ਵੇਲੇ ਸਰਕਾਰੀ ਹਸਪਤਾਲ 'ਚ ਡੈੱਡ ਬਾਡੀ ਰੱਖੀ ਗਈ ਹੈ। ਬਹੁਤ ਦੁਖਦਾਈ ਘਟਨਾ ਹੈ ਪਰਿਵਾਰ ਲਈ, ਸਾਡੇ ਲਈ, ਕਿਉਂਕਿ ਸਾਡੀ ਇੱਕ ਸੰਸਥਾ ਦੇ ਉਹ ਇੱਕ ਹਿੱਸਾ ਸੀ, ਸਾਡੇ ਪਰਿਵਾਰ ਦਾ ਇੱਕ ਮੈਂਬਰ ਸੀ। ਔਰ ਪਹਿਲਾਂ ਹੀ ਪਰਿਵਾਰ ਵਿੱਚ ਉਹਦੇ 'ਚ ਬੜੀ ਵੱਡੀ, ਸਤਨਾਮ ਸਿੰਘ ਉਹਦਾ ਨਾਂ ਹੀ, ਬੜੀ ਵੱਡੀ ਘਾਟ ਸੀ, ਜਦੋਂ ਪਿਛਲੇ ਸਮੇਂ ਉਹਦੇ ਜਵਾਨ ਬੇਟੇ ਦਾ ਅਚਨਚੇਤ ਇਸ ਜਹਾਨ ਤੋਂ ਤੁਰ ਜਾਣਾ। ਹੁਣ ਉਹਦੀਆਂ ਛੋਟੀਆਂ ਛੋਟੀਆਂ ਦੋ ਬੱਚੀਆਂ ਨੇ, ਨਾਲ ਉਹਦੇ ਧਰਮ ਪਤਨੀ ਹੈ ਜੋ ਸਰੀਰਕ ਤੌਰ ਤੇ ਠੀਕ ਨਹੀਂ, ਪਰ ਇਹ ਉਸ ਪ੍ਰਮਾਤਮਾ ਦੀਆਂ ਕੁਦਰਤ ਦੀਆਂ ਖੇਡਾਂ ਵਿੱਚ ਕਿਸੇ ਬੰਦੇ ਦਾ ਵੱਸ ਨਹੀਂ। ਸਾਡੇ ਲਈ, ਸਾਡੀ ਸੰਸਥਾ ਲਈ ਬਹੁਤ ਦੁਖਦਾਈ ਹੈ, ਪਰਿਵਾਰ ਲਈ ਬਹੁਤ ਦੁਖਦਾਈ ਹੈ। ਮੈਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੁੰਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਵੀ ਇਹਦੇ ਪ੍ਰਤੀ ਉਹ ਹੀ ਆਪਣੇ ਪ੍ਰਧਾਨ ਸਾਹਿਬ ਨੂੰ ਤੇ ਉੱਤੇ ਸੈਕਟਰੀ ਸਾਹਿਬ ਨੂੰ ਦੱਸ ਦਿੱਤਾ ਦਫ਼ਤਰੀ ਤੌਰ ਤੇ ਵੀ, ਮੈਂ ਨਿੱਜੀ ਤੌਰ ਤੇ ਵੀ। ਜੋ ਅਗਲੀ ਕਾਰਵਾਈ ਹੈ, ਪੋਸਟਮਾਰਟਮ ਤੋਂ ਬਾਅਦ ਇਸ ਅਜੀਜ਼ ਸਰਦਾਰ ਸਤਨਾਮ ਸਿੰਘ ਦਾ ਸੰਸਕਾਰ ਉਹਦੇ ਪਿੰਡ ਬਾਲੇਵਾਲ ਵਿਖੇ ਕੀਤਾ ਜਾਏਗਾ। ਪਰਿਵਾਰ ਦੇ ਕੁਝ ਮੈਂਬਰ, ਉਹਨਾਂ ਦਾ ਭਤੀਜਾ ਆਇਆ, ਉਹਨਾਂ ਦੀ ਧਰਮ ਪਤਨੀ ਨੂੰ ਲੈਣ ਲਈ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੱਡੀ ਤੇ ਮੁਲਾਜ਼ਮ ਭੇਜੇ ਆ। ਹੁਣ ਅਸੀਂ ਸਿਟੀ ਥਾਣੇ 'ਚ ਜਿਹੜੀ ਰਿਪੋਰਟ ਲਿਖਾ ਕੇ ਉਸ ਤੋਂ ਬਾਅਦ ਇੱਥੋਂ ਦੀ ਪੋਸਟਮਾਰਟਮ ਦੀ ਕਾਰਵਾਈ ਕਰਵਾਉਣ ਜਾ ਰਹੇ ਹਾਂ।
ਸਤਿਗੁਰ ਬਾਬਾ ਲਾਲ ਦਿਆਲ ਮਹਾਰਾਜ ਜੀ ਦਾ 670ਵਾਂ ਜਨਮ ਦਿਹਾੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਜਨਮ ਦਿਹਾੜੇ ਨੂੰ ਸਮਰਪਿਤ ਪੱਤਰਕਾਰ ਦੇ ਨਾਲ ਗੱਲਬਾਤ ਦੌਰਾਨ ਮੰਦਿਰ ਦੇ ਵਿੱਚ ਜਲੰਧਰ ਅਤੇ ਅੰਮ੍ਰਿਤਸਰ ਤੋਂ ਆਏ ਸ਼ਰਧਾਲੂਆਂ ਨੇ ਬਾਬਾ ਲਾਲ ਜੀ ਦੇ 670ਵੇਂ ਜਨਮ ਦਿਹਾੜੇ ਨੂੰ ਸਮਰਪਿਤ ਲੋਕਾਂ ਦੇ ਲਈ ਜਗ੍ਹਾ ਜਗ੍ਹਾ ਵੱਡੀ ਗਿਣਤੀ ਵਿੱਚ ਲੰਗਰ ਵੀ ਲਗਾਏ ਤੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਵੀ ਕੀਤੇ ਗਏ।
ਪਹਿਲੇ ਤੇ ਸਾਰੀ ਸੰਗਤਾਂ ਨੂੰ ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਵਧਾਈ ਹੋਵੇ ਜੀ। ਦੇਖੋ ਜੀ, ਸਾਰੇ ਪਾਸੇ ਰੌਣਕ ਛਾਈ ਪਈ ਹੈ, ਹਰ ਕਿਸੇ ਨੂੰ ਖੁਸ਼ੀ ਹੈਗੀ ਸਤਿਗੁਰੂ ਮਹਾਰਾਜ ਜੀ ਦਾ ਜੋ ਜਨਮ ਦਿਹਾੜਾ ਅੱਜ ਮਨਾਇਆ ਜਾ ਰਿਹਾ। ਸਾਨੂੰ ਵੀ ਇੱਥੇ ਤਕਰੀਬਨ 15 ਤੋਂ 17 ਸਾਲ ਹੋ ਗਏ।
ਕਿੰਨਵਾਂ ਜਨਮ ਦਿਹਾੜਾ ਮਨਾਇਆ?
670ਵਾਂ ਜੀ ਜਨਮ ਦਿਹਾੜਾ ਹੈ, ਜੋ ਕਿ ਸਾਰੀ ਜਨਤਾ ਧੂਮ-ਧਾਮ ਨਾਲ ਮਨਾ ਰਹੀ ਹੈ ਜੀ। ਸਾਰੀ ਸੰਗਤ ਵਿੱਚ ਇੰਨੀ ਖੁਸ਼ੀ ਹੈ ਜੀ। ਸਾਰੀ ਦੁਨੀਆ ਨੂੰ, ਜਿਹੜੇ ਵੀ ਦੇਸ਼ ਵਿਦੇਸ਼ 'ਚ ਰਹਿਣ ਵਾਲੇ ਲੋਕਾਂ ਨੂੰ, ਜਿਹੜੇ ਸਤਿਗੁਰੂ ਬਾਬਾ ਲਾਲ ਜੀ ਦੇ ਭਗਤ ਨੇ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਕਿੰਨੇ ਲੰਗਰ ਜਿਹੜੇ ਕੋਈ ਗਿਣਤੀ ਹੈ ਵੀ ਕਿੰਨੇ ਲੱਗੇ ਹੋਣਗੇ ਧਿਆਨਪੁਰ ਦੇ ਵਿੱਚ?
ਦੇਖੋ ਜੀ, ਇਸ ਬਾਰੇ ਹਰ ਕਿਸੇ ਦੀ ਆਪਣੀ ਸ਼ਰਧਾ, ਪਤਾ ਹੀ ਨਹੀਂ ਕਿੰਨੇ ਕੁ ਲੰਗਰ ਲੱਗੇ ਹੋਏ ਆ, ਪਰ ਇਹ ਤਿਆਰੀਆਂ ਘੱਟ ਤੋਂ ਘੱਟ ਮਹੀਨਾ ਪਹਿਲੇ ਸ਼ੁਰੂ ਹੋ ਜਾਂਦੀਆਂ ਜਨਮ ਦਿਹਾੜੇ ਦੀਆਂ, ਜੋ ਕਿ ਹਰ ਕਿਸੇ ਨੂੰ ਆਪਣੇ ਗੁਰੂ ਮਹਾਰਾਜ ਜਨਮ ਦਿਹਾੜੇ ਦੀ ਖੁਸ਼ੀ ਹੈਗੀ ਹੈ। ਉਸ ਚੱਕਰ 'ਚ ਮੈਂ ਸਭ ਨੂੰ ਵਧਾਈ ਦੇਣਾ ਚਾਹੁੰਦਾ ਜੀ। ਸਾਰਿਆਂ ਨੂੰ ਗੁਰੂ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਹੋਵੇ ਜੀ।
ਹਰ ਬੰਦਾ, ਅੱਜ ਦਾ ਦਿਨ ਬਹੁਤ ਹੀ ਖੁਸ਼ੀਆਂ ਵਾਲਾ ਜੀ, ਸਭ ਨੂੰ ਬਹੁਤ ਬਹੁਤ ਵਧਾਈਆਂ ਜੀ, ਧੰਨਵਾਦ।
ਡੇਰਾ ਬਾਬਾ ਨਾਨਕ ਕੋਰੀਡੋਰ ਚੌਂਕੀ ਦੇ ਮੁਲਾਜ਼ਮਾਂ ਤੇ ਬੀਐਸਐਫ ਵੱਲੋਂ ਸਾਂਝੇ ਤੌਰ ਤੇ ਮੇਤਲਾ ਸਰਹੱਦ ਉੱਪਰ ਗਸ਼ਤ ਕੀਤੀ ਜਾ ਰਹੀ ਸੀ ਤੇ ਇਸ ਦੌਰਾਨ ਪੁਲਿਸ ਨੂੰ ਖੇਤਾਂ ਵਿੱਚ ਇੱਕ ਸ਼ੱਕੀ ਨੀਲੇ ਰੰਗ ਦਾ ਲਫਾਫਾ ਦਿਖਾਈ ਦਿੱਤਾ, ਜਿਸ ਵਿੱਚੋਂ ਤਲਾਸ਼ੀ ਲਏ ਜਾਣ ਤੇ ਉਸ ਵਿੱਚੋਂ ਦੋ ਪਿਸਟਲ, ਚਾਰ ਮੈਗਜ਼ੀਨ ਅਤੇ 10 ਜਿੰਦਾ ਰੌਂਦ ਬਰਾਮਦ ਹੋਣ ਤੇ ਪੁਲਿਸ ਨੇ ਅਸਲੇ ਨੂੰ ਕਬਜ਼ੇ ਵਿੱਚ ਲੈ ਕੇ ਮਾਮਲਾ ਦਰਜ ਕਰ ਲਿਆ। ਪੁਲਿਸ ਜਾਂਚ ਕਰ ਰਹੀ ਹੈ ਕਿ ਅਸਲਾ ਕਿੱਥੋਂ ਆਇਆ ਤੇ ਕਿਵੇਂ ਇੱਥੇ ਆਇਆ। ਆਓ ਸੁਣਾਉਂਦੇ ਹਾਂ ਪੁਲਿਸ ਅਧਿਕਾਰੀਆਂ ਵੱਲੋਂ ਕੀ ਕਿਹਾ ਗਿਆ।
ਮੈਂ ਏਐਸਆਈ ਨਰੇਸ਼ ਕੁਮਾਰ, ਥਾਣਾ ਕੋਰੀਡੋਰ ਕਰਤਾਰਪੁਰ, ਡੇਰਾ ਬਾਬਾ ਨਾਨਕ ਵਿੱਚ ਤਾਇਨਾਤ ਹਾਂ। ਕੱਲ੍ਹ ਅਸੀਂ ਸਮੇਤ ਪੁਲਿਸ ਪਾਰਟੀ ਥਾਣਾ ਕੋਰੀਡੋਰ ਦੀ ਤੇ ਸਮੇਤ ਬੀਐਸਐਫ 27 ਬਟਾਲੀਅਨ ਪਿੰਡ ਮੇਤਲਾ ਦੇ ਸਰਚ, ਮੇਤਲਾ ਦੇ ਬਾਰਡਰ ਤੇ ਸਰਚ ਕਰ ਰਹੇ ਸੀ, ਸਾਂਝੀ ਸਰਚ ਕਰ ਰਹੇ ਸੀ। ਦੌਰਾਨੇ ਸਰਚ ਇੱਕ ਨੀਲੇ ਰੰਗ ਦਾ ਲਿਫਾਫਾ ਖੇਤਾਂ ਵਿੱਚ ਦਿਖਾਈ ਦਿੱਤਾ, ਸ਼ੱਕੀ ਜਿਹੇ ਤੌਰ ਤੇ ਦਿਖਾਈ ਦਿੱਤਾ, ਜਿਸ ਨੂੰ ਅਸੀਂ ਤੇ ਸਮੇਤ ਬੀਐਸਐਫ ਪਾਰਟੀ ਨੇ ਦੌਰਾਨੇ ਚੈਕਿੰਗ ਸਾਂਝੇ ਤੌਰ ਤੇ ਚੈੱਕ ਕੀਤਾ, ਜਿਹਦੇ 'ਚ ਚੈਕਿੰਗ ਕਰਨ ਤੇ ਲਿਫਾਫੇ ਵਿੱਚੋਂ ਦੋ ਪਿਸਟਲ, ਜਿਨ੍ਹਾਂ ਦੇ ਉੱਤੋਂ ਆਪਣੇ ਨੰਬਰ ਜਿਹੜੇ ਸੀ ਉਹ ਮਿਟਾਏ ਹੋਏ ਸੀ, ਖਤਮ ਕੀਤੇ ਹੋਏ ਸੀ, ਤੇ ਚਾਰ ਮੈਗਜ਼ੀਨ ਤੇ 10 ਰੌਂਦ ਜਿੰਦਾ ਬਰਾਮਦ ਹੋਏ, ਜਿਸ ਨੂੰ ਅਸੀਂ ਕਬਜ਼ਾ ਪੁਲਿਸ ਵਿੱਚ ਲੈ ਕੇ ਤੇ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਆ। ਦੌਰਾਨੇ ਤਫਤੀਸ਼ ਜੋ ਵੀ ਕੋਈ ਸਾਹਮਣੇ ਆਇਆ, ਉਹ ਆਪ ਜੀ ਨੂੰ ਦੱਸਿਆ ਜਾਵੇਗਾ।
ਕੇਂਦਰ ਸਰਕਾਰ ਦੁਆਰਾ ਅੱਜ ਬਜਟ ਪੇਸ਼ ਕੀਤਾ ਗਿਆ। ਉਸ ਨੂੰ ਕਿਸਾਨਾਂ ਦੇ ਪ੍ਰਤੀਕਿਰਿਆ ਸਾਹਮਣੇ ਆਉਣ ਲੱਗੀ ਹੈ ਤੇ ਕਿਸਾਨਾਂ ਨੇ ਕਿਹਾ ਕਿ ਆਮ ਲੋਕਾਂ ਨੂੰ ਇਸ ਬਜਟ ਤੋਂ ਬਹੁਤ ਉਮੀਦਾਂ ਹਨ ਤੇ ਇਸ ਵਾਰ ਬਜਟ ਵਿੱਚ ਮਿਡਲ ਕਲਾਸ ਲਈ ਟੈਕਸ 12 ਲੱਖ ਤੱਕ ਦੀ ਆਮਦਨ ਤੇ ਨਹੀਂ ਲੱਗੇਗਾ, ਜਿਹੜਾ ਕਿ ਪਹਿਲਾਂ 7 ਲੱਖ ਸੀ। ਤੇ ਇਸ ਬਜਟ ਤੇ ਆਮ ਲੋਕਾਂ ਨੇ ਵੀ ਆਪਣੀ ਰਾਏ ਰੱਖੀ।
ਜਿਹੜੀ ਕੇਂਦਰ ਸਰਕਾਰ ਅੱਜ ਸਾਡਾ ਬਜਟ ਪੇਸ਼ ਕਰਨ ਜਾ ਰਹੀ ਹੈ, ਸਾਨੂੰ ਇਸ ਸਰਕਾਰ ਤੋਂ ਬਹੁਤ ਜ਼ਿਆਦਾ ਉਮੀਦਾਂ ਹੈ। ਜਿਹੜੀਆਂ ਉਮੀਦਾਂ ਹੁੰਦੀਆਂ, ਇਹ ਆਸਾਂ ਹੁੰਦੀਆਂ, ਇਹ ਆਪਾਂ ਬਜਟ ਪੇਸ਼ ਹੋਣ ਤੋਂ ਪਹਿਲਾਂ ਰੱਖ ਸਕਦੇ ਹਾਂ, ਆਪਣਾ ਰਾਈਟ ਆ ਇਹ। ਸਰਕਾਰ ਨੇ ਪੂਰੀਆਂ ਕਰਨੀਆਂ ਨਾ ਕਰਨੀਆਂ, ਉਹ ਸਰਕਾਰ ਨੇ ਸੋਚਣਾ, ਪਰ ਸਾਡੀਆਂ ਉਮੀਦਾਂ ਹੈ ਵੀ ਉਹ ਜੁੜੀਆਂ ਵੀਆਂ ਇਸ ਗੱਲ ਦੇ ਨਾਲ ਵੀ ਜਿਹੜਾ ਸਾਡਾ ਖੇਤੀ ਸੈਕਟਰ ਹੈ, ਉਹ ਬਿਲਕੁਲ ਬੁਰੀ ਤਰ੍ਹਾਂ ਫੇਲ ਹੋ ਜਾ ਰਿਹਾ, ਕਿਉਂਕਿ ਜੇ ਖੇਤੀ ਸੈਕਟਰ ਫੇਲ ਹੁੰਦਾ ਤੇ ਉਹਦੇ ਨਾਲ ਕੁੱਲ ਵਰਗ ਹੈ ਜਿਹੜਾ, ਉਹ ਬਿਲਕੁਲ ਦਬਿਆ ਜਾਊਗਾ, ਕੁਚਲਿਆ ਜਾਊਗਾ, ਕਿਉਂਕਿ ਖੇਤੀ ਇੱਕ ਜਿਹੜੀ ਲਾਹੇਵੰਦ ਧੰਦਾ ਨਹੀਂ ਰਹਿ ਗਈ, ਇਹ ਇੱਕ ਗੋਰਖ ਧੰਦਾ ਜਿਹਾ ਬਣ ਗਿਆ, ਕਿਉਂਕਿ ਜਿਹੜੀ ਖੇਤੀ ਦੇ ਨਾਲ ਨਾ ਚੱਕੀ ਦੇ ਜਿਵੇਂ ਪੁੜੇ ਦੇ ਚਾਰ ਚੁਫੇਰੇ ਇਸ ਤਰ੍ਹਾਂ ਸਾਰਾ ਸੰਸਾਰ ਘੁੰਮਦਾ, ਉਸੇ ਤਰ੍ਹਾਂ ਖੇਤੀ ਦੇ ਸੈਕਟਰ ਦੇ ਸਾਰਾ ਸੰਸਾਰ ਘੁੰਮ ਰਿਹਾ ਔਰ ਹਰੇਕ ਵਰਗ ਇਹ ਖੇਤ ਦੇ ਵਿੱਚੋਂ ਕਿਸਾਨ ਦਾ ਪੈਦਾ ਕੀਤਾ ਹੋਇਆ ਅੰਨ ਖਾਂਦਾ। ਇਹ ਸਾਡੇ PM ਸਾਹਿਬ ਵੀ ਖਾਂਦੇ ਆ, ਸਾਡੇ ਮਿਨਿਸਟਰ ਸਾਰੇ ਖਾਂਦੇ ਆ ਔਰ ਸਾਡੇ ਮਾਨਯੋਗ ਰਾਸ਼ਟਰਪਤੀ ਜੀ ਤੱਕ ਉਹੀ ਅੰਨ ਖੇਤ ਦੇ ਕਿਸਾਨ ਦਾ ਪੈਦਾ ਕੀਤਾ ਹੋਇਆ ਅੰਨ ਖਾਂਦਾ। ਪਰ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਹੈ ਔਰ ਜਿਹੜੀਆਂ 2020 ਦੇ ਵਿੱਚ ਸਰਕਾਰ ਨੇ ਮੰਨੀਆਂ ਸੀ, ਉਹਨਾਂ ਨੂੰ ਪੂਰਨ ਤੌਰ ਤੇ ਲਾਗੂ ਕੀਤਾ ਜਾਵੇ, ਕਿਉਂਕਿ ਉਹ ਮੰਗਾਂ ਪੁਰਾਣੀਆਂ ਨਹੀਂ ਗੀਆਂ, ਉਹ ਸਰਕਾਰ ਨੇ ਹੀ ਮੰਨੀਆਂ ਵੀਆਂ ਮੰਗਾਂ ਵੀ ਤੁਹਾਡੀਆਂ ਮੰਗਾਂ ਜਾਇਜ਼ ਆ। ਉਹਨਾਂ ਮੰਗਾਂ ਨੂੰ ਅਸੀਂ ਦੁਬਾਰਾ ਦੁਹਰਾਉਂਦੇ ਹਾਂ। ਉਹਦੇ ਵਿੱਚ ਜਿਵੇਂ ਸਾਡੇ 60 ਸਾਲ ਤੋਂ ਉੱਤੇ ਕਿਸਾਨਾਂ ਦੀ ਪੈਨਸ਼ਨ ਸਕੀਮ ਹੈ, ਜੇ ਹਰੇਕ ਇੱਕ ਪੀਅਨ ਤੋਂ ਲੈ ਕੇ ਉੱਚੇ ਅਧਿਕਾਰੀਆਂ ਤੱਕ, IAS ਅਧਿਕਾਰੀਆਂ ਤੱਕ ਉਹਨਾਂ ਨੂੰ ਪੈਨਸ਼ਨ ਲੱਗਦੀ ਹੈ ਤੇ ਖੇਤ ਦੇ ਵਿੱਚ 60 ਸਾਲ ਕੰਮ ਕਰਨ ਵਾਲਾ ਕਿਸਾਨ ਵੀ ਪੈਨਸ਼ਨ ਦਾ ਹੱਕਦਾਰ ਆ। ਸਰਕਾਰ ਤੋਂ ਮੰਗ ਕਰਦੇ ਹਾਂ, ਘੱਟੋ ਘੱਟ ਉਹਨੂੰ 10,000 ਰੁਪਈਆ ਪਰ ਮੰਥ ਉਹਨੂੰ ਪੈਨਸ਼ਨ ਲਾਈ ਜਾਵੇ।
ਬੀਤੇ ਦਿਨੀ ਏਡੀਸੀ ਹਰਜਿੰਦਰ ਸਿੰਘ ਬੇਦੀ ਦੀ ਅਗਵਾਈ ਵਿੱਚ ਦੁਕਾਨਦਾਰਾਂ ਵੱਲੋਂ ਸੜਕਾਂ ਤੇ ਕੀਤੇ ਗਏ ਨਾਜਾਇਜ਼ ਕਬਜ਼ਿਆਂ ਖਿਲਾਫ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਸੀ ਤੇ ਤੋੜ-ਫੋੜ ਵੀ ਕੀਤੀ ਗਈ ਸੀ, ਜਿਸ ਦਾ ਦੁਕਾਨਦਾਰਾਂ ਵੱਲੋਂ ਵਿਰੋਧ ਵੀ ਦੇਖਣ ਨੂੰ ਮਿਲਿਆ। ਪਰ ਇਸ ਦੇ ਬਾਵਜੂਦ ਜ਼ਿਲ੍ਹਾ ਪ੍ਰਸ਼ਾਸਨ ਦੀ ਨਾਜਾਇਜ਼ ਕਬਜ਼ਿਆਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਗੁਰਦਾਸਪੁਰ ਤੋਂ ਬਾਅਦ ਅੱਜ ਕਸਬਾ ਕਾਦੀਆਂ ਵਿਖੇ ਏਡੀਸੀ ਹਰਜਿੰਦਰ ਸਿੰਘ ਬੇਦੀ ਦੀ ਅਗਵਾਈ ਵਿੱਚ ਸਵੇਰੇ ਤੜਕਸਾਰ ਹੀ ਈਓ ਨਗਰ ਕੌਂਸਲ ਕਾਦੀਆਂ ਦੀ ਟੀਮ ਨੇ ਦੁਕਾਨਦਾਰ ਅੱਗੇ ਕੀਤੇ ਗਏ ਨਾਜਾਇਜ਼ ਕਬਜ਼ੇ ਹਟਾਉਣ ਦਾ ਕੰਮ ਸ਼ੁਰੂ ਕੀਤਾ।
ਦੇਖੋ ਜੀ, ਅੱਜ ਮਤਲਬ ਮੇਰਾ ਕਿ ਤੁਹਾਨੂੰ ਇਹੀ ਦੱਸਣਾ ਚਾਹਾਂਗਾ ਅੱਜ ਅਸੀਂ ਜਿਹੜੀ ਇਨਕਰੋਚਮੈਂਟ ਹੈ, ਜਿੱਦਾਂ ਤੁਸੀਂ ਵੇਖਿਆ ਕਿ ਸ਼ਹਿਰ ਵਾਸੀਆਂ ਦੀ ਬੜੀਆਂ ਕੰਪਲੇਨਾਂ ਸੀ ਕਿ ਬਾਜ਼ਾਰ ਤੋਂ ਲੰਘਣਾ ਔਖਾ ਹੋ ਜਾਂਦਾ ਹੈ। ਲੋਕਾਂ ਨੇ ਆਪਣੀ ਮਾਲਕੀ ਛੱਡ ਕੇ ਘੱਟੋ ਘੱਟ ਮੈਂ ਕਹਾਂਗੀ 30-30 ਆਪਣੀਆਂ 5-5, 10-10 ਜਿਹੜੀਆਂ ਉਹਦੀਆਂ ਪੌੜੀਆਂ ਕੱਢ ਕੇ ਥੜੇ ਬਣਾ ਕੇ ਅੱਗੇ ਜਗ੍ਹਾ ਮੱਲੀ ਹੋਈ ਹੈ, ਜਦ ਕਿ ਉਹ ਸਰਕਾਰੀ ਜਗ੍ਹਾ, ਹਰ ਇੱਕ ਪਬਲਿਕ ਦੀ ਜਗ੍ਹਾ ਮੈਂ ਕਹਾਂਗਾ ਕਿ ਜਿਹਨੇ ਲੰਘਣਾ ਹੈ। ਅੱਜ ਅਸੀਂ ਇਨਕਰੋਚਮੈਂਟ ਰਿਮੂਵਲ ਡਰਾਈਵ ਕਰ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਮੁਨਾਦੀ ਵੀ ਕੀਤੀ ਹੈ ਲੋਕਾਂ ਨੂੰ। ਲੋਕਾਂ ਨੇ ਕਿਹਾ ਸਾਨੂੰ 2 ਦਿਨ ਦਾ ਟਾਈਮ ਦਿਓ। ਹੁਣ 2 ਦਿਨ ਦੇ ਟਾਈਮ ਤੋਂ ਬਾਅਦ ਅਸੀਂ ਆਏ ਹਾਂ। ਇਹ ਸਾਨੂੰ ਨਾ ਚਾਹੁੰਦੇ ਹੋਏ ਵੀ ਕਰਨੀ ਪੈ ਰਹੀ ਹੈ। ਮੇਰੀ ਟੀਮ ਸਵੇਰ ਦੀ 4 ਵਜੇ ਦੀ ਉੱਠੀ ਹੈ, ਉਹਨੇ ਆਪਣੀ ਸਫਾਈ, ਆਪਣੇ ਕੂੜਾ ਵੀ ਚੁੱਕਣਾ ਹੈ, ਪਲੱਸ ਇਹ ਵੀ ਕੰਮ ਕਰਨਾ ਪੈ ਰਿਹਾ। ਮੈਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜਿਹੜੀ ਵੀ ਅਸੀਂ ਜਿਹੜੀ ਸਰਕਾਰੀ ਜਿਹੜੀਆਂ ਗਲੀਆਂ, ਉਹਨਾਂ ਨੂੰ ਖੁੱਲੀ ਕਰਨ ਲਈ ਆਪਣੇ ਆਪ ਹੀ ਜਿਹੜੀਆਂ ਇਹ ਜਿਹੜੇ ਥੜੇ ਬਣਾਏ ਦੇ ਆ, ਤੁਸੀਂ ਪੌੜੀਆਂ ਬਣਾਈ ਦੀਆਂ, ਇਹਨੂੰ ਪਿੱਛੇ ਕਰ ਲਈਏ ਤਾਂ ਜੋ ਪਬਲਿਕ ਦਾ ਆਣਾ ਜਾਣਾ ਸੁਖਾਲਾ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਜੇ ਅੱਜ ਅਸੀਂ ਜੇ ਜਗ੍ਹਾ ਸਾਨੂੰ ਮਿਲਦੀ ਹੈ, ਅਸੀਂ ਕੁਝ ਇੱਥੇ ਲਾਈਟਾਂ ਵਾਲੇ ਪਿੱਲਰ ਲਾ ਪਾਵਾਂਗੇ, ਇਹਨੂੰ ਸੋਹਣਾ ਕਰ ਪਾਵਾਂਗੇ, ਤਾਂ ਜੋ ਅਗਰ ਸੋਹਣਾ ਹੋਏਗਾ, ਉਹ ਦੁਕਾਨਦਾਰਾਂ ਦੀ ਹੀ ਵਿਕਰੀ ਵਧੇਗੀ। ਇਹਦੇ ਨਾਲ ਜਿਹੜਾ ਵੀ ਆਵਣ ਕੋਈ ਐਮਰਜੈਂਸੀ ਪੈ ਜਾਂਦੀ ਹੈ ਕਿ ਇਹਨੂੰ ਮੈਂ ਕਹਾਂਗਾ ਐਂਬੂਲੈਂਸ ਲੰਘਣੀ ਪੈ ਜਾਂਦੀ ਹੈ। ਤੁਸੀਂ ਸਾਰੇ ਪੱਤਰਕਾਰਾਂ ਨੇ, ਸ਼ਹਿਰ ਵਾਸੀ ਨੇ ਕਿਹਾ ਕਿ ਐਂਬੂਲੈਂਸ ਲੰਘਣਾ ਔਖਾ ਹੋ ਜਾਂਦਾ ਹੈ। ਦੇਖੋ ਜੀ, ਆਪਣੇ ਨਿੱਜੀ ਦਾ ਤੁਹਾਡਾ ਸਵਾਰਥ ਠੀਕ ਹੈ, ਤੁਸੀਂ ਰੋਟੀ ਕਮਾਣੀ ਹੈ, ਪਰ ਤੁਸੀਂ ਪਬਲਿਕ ਦਾ ਰਸਤਾ ਨਹੀਂ ਰੋਕ ਸਕਦੇ। ਬਸ ਇਹਦੇ ਕਰਕੇ ਅੱਜ ਕਾਰਵਾਈ ਕਰ ਰਹੇ ਹਾਂ। ਮੇਰੀ ਤੁਹਾਡੇ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ, ਬੇਸ਼ੱਕ ਅੱਜ ਇੱਥੇ ਹੋ, ਕਿਤੇ ਵੀ ਹੋ, ਤੁਸੀਂ ਕਿਰਪਾ ਕਰਕੇ ਜਿਹੜੀ ਮੇਨ ਸੜਕ ਹੈ ਜਾਂ ਆਪਣੀਆਂ ਜਿੱਥੇ ਲੋਕ ਲੰਘਦੇ ਨੇ, ਉੱਥੇ ਇਨਕਰੋਚਮੈਂਟ ਨਾ ਕਰੋ, ਕਿਉਂਕਿ ਜੇ ਨਹੀਂ ਕੀਤੀ ਆਪਣੀ ਤੁਸੀਂ ਆਪ ਰਿਮੂਵ, ਅਸੀਂ ਅੱਜ ਨਹੀਂ ਤੇ ਕੱਲ ਨੂੰ ਫੇਰ ਕਾਰਵਾਈ ਕਰਾਂਗੇ। ਦੇਖੋ ਜੀ, ਜਿਹੜੀ ਵੀ ਇੱਥੇ ਮੈਂ ਹੁਣ ਈਓ ਸਾਹਿਬ ਨਾਲ ਆਈ ਹਾਂ, ਮੈਨੂੰ ਇੱਥੇ ਜੁਆਇਨ ਕੀਤੇ ਇਹ ਮੇਰੇ ਇੱਕ ਫੇਰਾ ਲੱਗਿਆ ਸੀਗਾ, ਜੋ ਮੈਂ ਇੱਥੋਂ ਲੰਘਿਆ, ਮੈਂ ਆਪਣੇ ਨਿੱਜੀ ਤੌਰ ਤੇ ਵੇਖਿਆ। ਇਸ ਤੋਂ ਬਾਅਦ ਮੈਂ ਈਓ ਨੂੰ ਵੀ ਕਹਿ ਦਿੱਤਾ, ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਇਨਕਰੋਚਮੈਂਟ ਹੈ, ਉਹਨਾਂ ਨੂੰ ਵੀ ਅੱਜ ਫਿਰ ਅੱਜ ਦੁਪਹਿਰੀ ਜਿਹੜੀ ਹੈ ਉਹ ਆਪਣੀ ਉਹ ਕਰਾ ਦਿਓ, ਮੁਨਾਦੀ ਕਰਾ ਦਿਓ, ਤਾਂ ਕਿ ਇਸ ਤੋਂ ਬਾਅਦ ਵੀ ਜੇ ਕਿਤੇ ਨਹੀਂ ਰਿਮੂਵ ਕੀਤੀ, ਫਿਰ ਅਸੀਂ ਡਰਾਈਵ ਸ਼ੁਰੂ ਕਰਾਂਗੇ। ਅੱਜ ਜਿੰਨਾ ਹੋ ਸਕਦਾ ਮੈਕਸਿਮਮ ਅਸੀਂ ਜਿਹੜਾ ਇਲੀਗਲੀ ਇਨਕਰੋਚਮੈਂਟ ਰਿਮੂਵ ਕਰਕੇ ਜਾਵਾਂਗੇ।
ਬੀਤੇ ਕੱਲ੍ਹ ਗੁਰਦਾਸਪੁਰ ਦੇ ਬਾਜ਼ਾਰਾਂ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੁਕਾਨਦਾਰਾਂ ਵੱਲੋਂ ਕੀਤੀ ਗਈ ਨਾਜਾਇਜ਼ ਉਸਾਰੀ ਤੇ ਪੀਲਾ ਪੰਜਾ ਚਲਾਉਣ ਮਾਮਲੇ ਵਿੱਚ ਅੱਜ ਗੁਰਦਾਸਪੁਰ ਵਪਾਰ ਮੰਡਲ ਦਾ ਵਫਦ ਪ੍ਰਧਾਨ ਦਰਸ਼ਨ ਮਹਾਜਨ ਦੀ ਅਗਵਾਈ ਵਿੱਚ ਵਧੀਕ ਡਿਪਟੀ ਕਮਿਸ਼ਨਰ ਗੁਰਦਾਸਪੁਰ ਹਰਜਿੰਦਰ ਸਿੰਘ ਬੇਦੀ ਨੂੰ ਮਿਲਿਆ ਤੇ ਦੁਕਾਨਦਾਰਾਂ ਤੇ ਏਡੀਸੀ ਵਿਚਕਾਰ ਲੰਬੀ ਵਿਚਾਰ ਚਰਚਾ ਵੀ ਕੀਤੀ ਗਈ। ਉਸ ਤੋਂ ਬਾਅਦ ਦੋਵਾਂ ਵਿੱਚ ਸ਼ਹਿਰ ਦੇ ਮਸਲਿਆਂ ਨੂੰ ਲੈ ਕੇ ਸਹਿਮਤੀ ਬਣ ਗਈ ਅਤੇ ਜਿੱਥੇ ਭਵਿੱਖ ਵਿੱਚ ਪ੍ਰਸ਼ਾਸਨ ਦੀ ਨਾਜਾਇਜ਼ ਕਬਜ਼ਿਆਂ ਖਿਲਾਫ ਕਾਰਵਾਈ ਵਪਾਰ ਮੰਡਲ ਨਾਲ ਮਸ਼ਵਰਾ ਕਰਕੇ ਹੋਏਗੀ, ਉੱਥੇ ਹੀ ਬਿਨਾਂ ਪਾਰਕਿੰਗ ਤੋਂ ਚੱਲ ਰਹੇ ਹਸਪਤਾਲਾਂ, ਬੈਂਕਾਂ ਦੇ ਬਾਹਰ ਨਾਜਾਇਜ਼ ਪਾਰਕਿੰਗ ਤੇ ਵੀ ਸਿਕੰਜਾ ਕੱਸਿਆ ਜਾਵੇਗਾ।
ਅਸੀਂ ਸਾਰੇ ਗੁਰਦਾਸਪੁਰ ਦੇ ਵਪਾਰੀ, ਜੋ ਕਿ ਕੱਲ ਮਿਊਨਿਸਪਲ ਕਾਰਪੋਰੇਸ਼ਨ ਗੁਰਦਾਸਪੁਰ ਵੱਲੋਂ ਵਪਾਰੀਆਂ ਨਾਲ, ਪੰਜਾਬੀ 'ਚ ਕਿਹਾ ਜਾਵੇ ਕਿ ਧੱਕਾ ਕੀਤਾ ਗਿਆ ਸੀ, ਉਹਦੇ ਰੋਸ ਸਰੂਪ ਏਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ। ਸਾਡੇ ਦਰਸ਼ਨ ਜੀ ਨਾਲ ਟਾਈਮ ਤੈਅ ਹੋਇਆ। ਸਾਰੇ ਵਪਾਰੀ ਉਹਦੇ 'ਚ ਆਪਣੇ ਆਪਣੇ ਮੁੱਦੇ ਰੱਖੇ ਆ। ਸਾਡਾ ਏਡੀਸੀ ਸਾਹਿਬ ਐਡਮਿਨਿਸਟ੍ਰੇਸ਼ਨ ਨਾਲ ਬਹੁਤ ਸੌਹਾਰਦਪੂਰਨ ਔਰ ਅੱਛੇ ਮਾਹੌਲ 'ਚ ਗੱਲਬਾਤ ਹੋਈ ਆ। ਅਸੀਂ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ, ਉਹਨਾਂ ਨੇ ਆਪਣੀ ਮਜਬੂਰੀ ਔਰ ਲਾਚਾਰੀ ਕਿਹਾ ਜਾ ਸਕਦਾ, ਉਹਨਾਂ ਨੇ ਉਹ ਵੀ ਦਰਸਾਈ ਆ। ਜਦ ਕਿ ਦੁਕਾਨਦਾਰਾਂ ਦਾ ਕੋਈ ਇੰਨਾ ਕਸੂਰ ਨਹੀਂ ਜਿੰਨਾ ਉਹਨਾਂ ਨਾਲ ਧੱਕਾ ਕੀਤਾ ਜਾਂਦਾ ਵਾ। ਫੇਰ ਵੀ ਉਹਨਾਂ ਨੇ ਕਿਹਾ ਵਾ ਵੀ ਅਸੀਂ ਇਨ ਫਿਊਚਰ ਯੈਲੋ ਲਾਈਨ ਲਾ ਕੇ ਦੁਕਾਨਦਾਰਾਂ ਦੀ ਸਹਿਮਤੀ ਦੇ ਨਾਲ, ਇਹੋ ਸਾਡੀ ਸਹਿਮਤੀ ਹੋਈ ਹੈ, ਅੰਦਰ ਪ੍ਰਧਾਨ ਜੀ ਵੀ ਨਾਲ ਹੀ ਗਏ, ਦੁਕਾਨਦਾਰਾਂ ਦੀ ਅਸੀਂ ਸਹਿਮਤੀ ਦੇ ਨਾਲ ਜੋ ਕਰਾਂਗੇ, ਅੱਗੇ ਤੋਂ ਕਰਾਂਗੇ। ਸਭ ਤੋਂ ਪਹਿਲੇ ਉਹਨਾਂ ਨੂੰ ਕਿਹਾ ਗਿਆ ਵਾ ਵੀ ਹਸਪੀਟਲ ਜਿਨ੍ਹਾਂ ਕੋਲ ਆਪਣੀ ਪਾਰਕਿੰਗ ਨਹੀਂ, ਜਨਰੇਟਰ ਸੜਕ ਤੇ ਨੇ, ਔਰ ਉਸ ਤੋਂ ਇਲਾਵਾ ਬੈਂਕਿੰਗ ਪ੍ਰਣਾਲੀ ਜਿਹੜੀ ਸਰਕਾਰੀ ਆ, ਉਹਦੇ ਬਾਵਜੂਦ ਉਹਨਾਂ ਨੇ ਜਨਰੇਟਰ ਸੜਕ ਤੇ ਲਾਏ ਦੇ ਨੇ, ਸੜਕ ਤੇ ਇਨਕਰੋਚਮੈਂਟ ਕਰਦੇ ਆ, ਸੜਕ ਤੇ ਪਾਰਕਿੰਗ ਕਰਦੇ ਆ। ਸਭ ਤੋਂ ਪਹਿਲੇ ਉਹਨਾਂ ਤੇ ਕੰਟਰੋਲ ਕਰੋ, 70% ਗੁਰਦਾਸਪੁਰ ਦੀ ਜਿਹੜੀ ਟ੍ਰੈਫਿਕ ਸਮੱਸਿਆ ਉਹ ਖਤਮ ਹੋ ਜਾਏਗੀ ਤੇ ਇਹਨਾਂ ਦਾ ਗੁੱਸਾ ਉਧਰ ਦੀ ਬਜਾਏ ਦੁਕਾਨਦਾਰਾਂ ਵੱਲ ਆਣਾ ਬੰਦ ਹੋ ਜਾਏਗਾ। ਸਾਡੀ ਉਹਨਾਂ ਨਾਲ ਸਹਿਮਤੀ ਹੋਈ ਆ, ਉਹ ਕਹਿੰਦੇ ਅਸੀਂ ਇਹ ਕਾਰਵਾਈ ਕਰਾਂਗੇ। ਜਦੋਂ ਵੀ ਇਹਨਾਂ ਨੇ ਕਾਰਵਾਈ ਕਰਨੀ ਹੈ, ਦਿਨ ਵੇਲੇ ਕਰਨ, ਅੱਧੀ ਰਾਤ ਨੂੰ ਤੇ ਕਾਰਵਾਈ ਚੋਰਾਂ ਨਾਲ ਹੁੰਦੀ ਆ। ਅਸੀਂ ਇਹ ਚੀਜ਼ ਨੂੰ ਖੰਡਨ ਕਰਨੇ ਆ ਔਰ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਅੱਗੇ ਤੋਂ ਕੋਈ ਵੀ ਗੱਲ ਕਰਨੀ ਆ, ਸ਼ਹਿਰ ਦੇ ਦੁਕਾਨਦਾਰ ਤੁਹਾਡੇ ਨਾਲ ਸਹਿਮਤ ਨੇ, ਸਾਨੂੰ ਦੱਸਿਆ ਜਾਵੇ। ਗਲਤ ਗੱਲ ਦੇ ਵਿੱਚ ਅਸੀਂ ਨਾਲ ਨਹੀਂ ਆਵਾਂਗੇ, ਪਰ ਨਜਾਇਜ਼ ਕਿਸੇ ਨਾਲ ਹੋਏਗੀ ਤਾਂ ਸਾਰੇ ਵਪਾਰੀ ਇੱਕ ਕਾਨੂੰਨ ਦੇ।
ਅੱਜ ਆਪਣੇ ਸ਼ਹਿਰ ਦੇ ਬੜੇ ਮਾਣਯੋਗ ਸਾਡੇ ਵਪਾਰ ਮੰਡਲ ਦੇ ਸੀਨੀਅਰ ਆਪਣੇ, ਮੈਂ ਕਹਾਂਗਾ ਕਿ ਮੋਹਤਬਰ ਬੰਦੇ ਵੀ ਆਏ ਆ। ਅੱਜ ਇਹਨਾਂ ਨੇ ਸਾਡੇ, ਮੈਂ ਜਦੋਂ ਦਾ ਆਇਆ, ਇਹਨਾਂ ਨੇ ਪਹਿਲੀ ਵਾਰੀ ਆਪਣੀ ਗੱਲ ਰੱਖੀ ਹੈ, ਮੰਗਾਂ ਰੱਖੀਆਂ ਕਿ ਕਿੱਥੇ ਕਿੱਥੇ ਦੁਕਾਨਦਾਰਾਂ ਨੂੰ ਮੁਸ਼ਕਲ ਆ ਰਹੀ ਹੈ। ਤੇ ਅੱਜ ਬੜੀ ਵਧੀਆ ਸਾਡੀ ਮੀਟਿੰਗ ਰਹੀ ਹੈ। ਇੱਕ ਦੂਜੇ ਦੇ ਨਾਲ ਅਸੀਂ ਰਲ ਮਿਲ ਕੇ ਗੁਰਦਾਸਪੁਰ ਸ਼ਹਿਰ ਨੂੰ, ਮੈਂ ਕਹਾਂਗਾ, ਕੋਸ਼ਿਸ਼ ਰਹੇਗੀ ਮੇਰੀ ਕਿ ਪੰਜਾਬ ਦਾ ਇੱਕ ਨੰਬਰ ਦਾ ਸ਼ਹਿਰ ਬਣਾਉਣਾ, ਸਾਫ ਸੁਥਰਾ, ਡਿਵੈਲਪਮੈਂਟ ਵਾਈਜ਼ ਹੋਰ ਸੁੰਦਰਤਾ ਵਾਈਜ਼। ਹਾਂ, ਪਿੱਛੇ ਅਸੀਂ ਥੋੜੀ ਜਿਹੀ ਕਾਰਵਾਈ ਕੀਤੀ ਸੀਗੀ, ਉਹਦੇ ਵਿੱਚ ਪਬਲਿਕ ਵੱਲੋਂ ਆ ਰਹੀ ਸੀਗੀ ਕਿ ਇਨਕਨਵੀਨੀਅੰਸ ਰਹਿੰਦੀ ਹੈ, ਆਵਾਜਾਈ ਦੀ ਦਿੱਕਤ ਰਹਿੰਦੀ ਹੈ ਕਈ ਵਾਰੀ। ਉਹਦੇ ਤੇ ਅਸੀਂ ਜਿਹੜੀ ਅਸੀਂ ਡਰਾਈਵ ਕੀਤੀ, ਉਹਦੇ 'ਚ ਜਿਹੜੇ ਬਾਹਰ ਦੇ ਟੈਂਪਰੇਰੀ ਸਟਰਕਚਰ ਸੀਗੇ, ਕਈ ਵਾਰੀ ਹੁੰਦਾ ਕਿ ਸਾਨੂੰ ਐਮਰਜੈਂਸੀ ਫਾਇਰ ਬ੍ਰਿਗੇਡ ਭੇਜਣੀ ਪੈਂਦੀ ਹੈ, ਐਂਬੂਲੈਂਸ ਭੇਜਣੀ ਪੈਂਦੀ ਹੈ, ਉਹ ਰੁਕਾਵਟਾਂ ਆਉਂਦੀਆਂ ਸੀਗੀ, ਜਿਹਦੇ ਕਰਕੇ ਕਰਨੀ ਪਈ।
ਉਸ ਤੋਂ ਬਾਅਦ ਅੱਜ ਜਿੰਨੇ ਵਪਾਰੀ ਭਰਾ ਆਏ ਆ, ਇਹਨਾਂ ਨੇ ਦੱਸਿਆ ਕਿਤੇ ਨਾ ਕਿਤੇ ਸਾਡੇ ਰੇਹੜੀ ਲਾਊਡ ਸਪੀਕਰ ਲਾਉਂਦੇ ਆ, ਉਹ ਵੀ ਅਸੀਂ ਕਾਰਵਾਈ ਕਰਾਂਗੇ। ਇਹਨਾਂ ਨੇ ਕਿਹਾ ਕਿ ਜਿੱਦਾਂ ਕਈ ਕਿਤੇ ਨਾ ਕਿਤੇ ਸਾਡੇ ਕੋਲ ਬੈਂਕ ਵਾਲਿਆਂ ਦੀ ਉਹ ਐਕਸਟਰਾ ਜਿਹੜੀ ਹੈ ਉਹ ਲਾ ਦਿੰਦੇ, ਮੋਟਰਸਾਈਕਲ ਗੱਡੀਆਂ ਲਾ ਦਿੰਦੇ ਆ, ਉਹਦੇ ਕਰਕੇ ਮੇਨ ਜਿਹੜੀ ਹੈ ਆਵਾਜਾਈ ਦੀ ਮਤਲਬ ਤੰਗੀ ਹੈ, ਉਹਦੇ ਤੇ ਵੀ ਅਸੀਂ ਇੱਥੇ ਕਰਦੇ ਹੋਏ ਲੈਟਰ ਕੱਢਾਂਗੇ, ਪ੍ਰੋਪਰ ਮੀਟਿੰਗ ਕਰਾਂਗੇ। ਤੀਸਰੀ ਗੱਲ ਇਹਨਾਂ ਨੇ ਕਹੀ ਕਿ ਜਿਸ ਤਰ੍ਹਾਂ ਸਾਫ਼ ਸਫਾਈ ਦੀ ਗੰਦਾ ਨਾਲਾ ਹੈ ਜਾਂ ਹੋਰ ਹੈ, ਇਸ ਸੰਬੰਧੀ ਵੀ ਈਓ ਨੂੰ ਬੁਲਾ ਕੇ ਅਸੀਂ ਜਿਹੜੀ ਮੀਟਿੰਗ ਕਰਕੇ ਜਲਦ ਤੋਂ ਜਲਦ ਜਿਹੜੀ ਹੈ ਇੱਥੇ ਕਾਰਵਾਈ ਕਰਾਂਗੇ।
ਜ਼ਿਲ੍ਹਾ ਪਰਿਸ਼ਦ ਗੁਰਦਾਸਪੁਰ ਵੱਲੋਂ ਸਾਲਾਂ ਤੋਂ ਕਿਰਾਏ ਨਾ ਦੇਣ ਵਾਲੇ ਦੁਕਾਨਦਾਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ। ਪਰਿਸ਼ਦ ਵੱਲੋਂ ਕਿਰਾਏਦਾਰਾਂ ਦੀਆਂ ਦੁਕਾਨਾਂ ਕਬਜ਼ੇ ਵਿੱਚ ਲੈ ਕੇ ਸੀਲ ਕਰ ਦਿੱਤੀਆਂ ਗਈਆਂ। ਜ਼ਿਲ੍ਹਾ ਪਰਿਸ਼ਦ ਦੀ ਸੈਕਟਰੀ ਜਨਿਤ ਖੈਰਾ ਅਨੁਸਾਰ ਇਹ ਕਾਰਵਾਈ ਅਦਾਲਤ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ, ਕਿਉਂਕਿ ਇਹ ਦੁਕਾਨਦਾਰ ਕਈ ਸਾਲਾਂ ਤੋਂ ਜ਼ਿਲ੍ਹਾ ਪਰਿਸ਼ਦ ਨੂੰ ਦੁਕਾਨਾਂ ਦਾ ਕਿਰਾਇਆ ਨਹੀਂ ਜਮ੍ਹਾਂ ਕਰਵਾ ਰਹੇ ਸਨ। ਉੱਥੇ ਦੁਕਾਨਦਾਰਾਂ ਨੇ ਜ਼ਿਲ੍ਹਾ ਪਰਿਸ਼ਦ ਦੀ ਕਾਰਵਾਈ ਦਾ ਰੋਸ ਜਤਾਇਆ ਹੈ ਤੇ ਕਿਹਾ ਹੈ ਕਿ ਉਹ ਇੱਕ ਮੁਸ਼ਤ ਵਿੱਚ ਲੱਖਾਂ ਰੁਪਏ ਕਿਰਾਇਆ ਨਹੀਂ ਦੇ ਸਕਦੇ।
ਇਹ ਥੋੜਾ ਗੱਲ ਆ ਵੀ ਇਹ ਦੁਕਾਨਦਾਰ ਬੰਦੇ ਨੇ, ਕਿਸਾਨ ਜਿੱਥੇ ਮਰਜ਼ੀ ਮੋਰਚਾ ਲਾਣ, ਠੀਕ ਹੈ ਜੀ, ਜਦੋਂ ਮਰਜ਼ੀ ਆਪਣੇ ਹੋਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਹੜਤਾਲਾਂ ਕਰਦੇ ਨੇ, ਜੋ ਵੀ ਆਪਣੇ ਕਰਦੇ ਨੇ, ਉੱਥੇ ਸਰਕਾਰ ਦਾ ਕੋਈ ਜ਼ੋਰ ਨਹੀਂ ਹੈਗਾ, ਵਪਾਰੀਆਂ ਉੱਪਰ ਜ਼ੋਰ ਨੇ। ਇੱਕ ਮੌਕਾ ਦਿਓ, ਕਿਰਾਇਆ ਹੈਗੇ ਨੇ ਬਕਾਇਆ।
ਵੀ ਚੱਲ ਰਹੀ ਕੋਈ ਗੱਲਬਾਤ ਕੋਈ?
ਚਲਦੀ ਵੀ ਹੈ, ਦਿੰਦੇ ਵੀ ਪਏ ਨੇ।
ਵੀ ਕਿਹਾ ਕੋਈ ਕਿਸ਼ਤਾਂ ਕੁਸ਼ਤਾ ਕਰਾ ਦਿਓ?
ਕਿਹਾ ਸੀ, ਕਹਿੰਦੇ ਉਹ ਕਹਿੰਦੇ ਆ, ਉਹ ਜੀ ਆਪਣੇ ਮੰਨਦੇ ਨਹੀਂ ਪਏ।
ਸਾਰੇ ਦੋ ਕਹਿੰਦੇ ਪਏ ਆ?
ਹਾਂਜੀ।
ਸਾਰੇ ਕਹਿੰਦੇ ਪਏ ਦੋ ਪੈਸੇ?
ਆਹੀ ਤੇ ਹਾਂ।
ਇੱਕੋ ਵਾਰ?
ਇੱਕੋ ਵਾਰ ਦਿਓ।
ਦੋ ਦੁਕਾਨਾਂ ਪਿੱਛੇ ਬੰਦ ਵੀ ਕਰਵਾਤੀਆਂ।
ਦੋ ਦੁਕਾਨਾਂ ਉਹ ਆਲਰੇਡੀ ਬੰਦ ਨੇ ਦੁਕਾਨਾਂ ਉਹ।
ਕੋਈ ਨੋਟਿਸ ਵਗੈਰਾ ਦਿੱਤਾ ਗਿਆ ਪਹਿਲੇ ਜਾਂ ਕੋਈ?
ਨੋਟਿਸ ਤਾਂ ਆਏ ਦੇ ਨੇ।
ਆਏ ਦੇ ਨੇ।
ਹਾਂ।
ਫਿਰ ਵੀ ਤੁਸੀਂ ਕੋਈ ਪੈਸੇ ਨਹੀਂ ਜਮ੍ਹਾਂ ਕਰਾਏ ਦੁਕਾਨਾਂ ਵਾਲਿਆਂ ਨੇ ਤਾਂ?
ਦਿੱਤੇ ਆ, ਆਪਣੇ 50,000 ਰੁਪਏ ਜਮ੍ਹਾਂ ਕਰਾਇਆ 2 ਮਹੀਨੇ ਪਹਿਲਾਂ।
ਦੁਕਾਨ ਦਾ ਵੱਖੋ ਵੱਖਰੇ ਸਮੇਂ ਦਾ ਕਿਰਾਇਆ ਬਕਾਇਆ ਪੈਂਡਿੰਗ ਸੀ ਜੀ, ਜੋ ਲੱਖਾਂ ਦੀ ਅਮਾਉਂਟ ਦੇ ਵਿੱਚ ਹੈਗਾ ਸੀ। ਅੱਜ ਜ਼ਿਲ੍ਹਾ ਪਰਿਸ਼ਦ ਵੱਲੋਂ ਪ੍ਰੋਪਰ ਸਾਰੇ ਨਿਯਮਾਂ ਦੀ, ਕਾਨੂੰਨਾਂ ਦੀ ਪਾਲਣਾ ਕਰਦੇ ਹੋਏ ਇਹ ਕਬਜ਼ਾ ਪੁਲਿਸ ਦੀ ਸਹਾਇਤਾ ਦੇ ਨਾਲ ਲਿਆ ਜਾ ਰਿਹਾ ਹੈਗਾ ਐਂਡ ਪ੍ਰੋਪਰ ਕਾਨੂੰਨੀ ਪ੍ਰਕਿਰਿਆ ਪ੍ਰੋਪਰ ਫੋਲੋ ਹੋਈ ਹੈਗੀ ਹੈ ਜੀ। ਇਹ ਦੁਕਾਨਾਂ ਦਾ ਇਨਫੈਕਟ 16-16 ਲੱਖ, 14 ਲੱਖ, 15 ਲੱਖ, 11 ਲੱਖ, ਤੁਸੀਂ ਐਵਰੇਜ ਲਗਾਓ ਤਾਂ 10 ਲੱਖ ਤਾਂ ਐਵਰੇਜ ਤੁਸੀਂ ਪ੍ਰਤੀ ਦੁਕਾਨ ਲੈ ਸਕਦੇ ਹੋ ਔਰ ਅੱਜ ਅਸੀਂ 25 ਦੁਕਾਨਾਂ ਦਾ ਕਬਜ਼ਾ ਲੈ ਰਹੇ ਹਾਂ। ਕਈ 17 ਤੋਂ ਨੇ, ਕਈ ਈਵਨ 15 ਸਾਲ ਪੁਰਾਣੇ ਮਾਮਲੇ ਵੀ ਹੈਗੇ ਨੇ ਵਿੱਚ, ਜਿਹੜੇ 15 ਸਾਲ ਤੋਂ ਪੈਂਡਿੰਗ ਚੱਲੇ ਆ ਰਹੇ ਨੇ। ਤਾਂ ਅੱਜ ਅਸੀਂ ਉਹਨਾਂ ਸਾਰਿਆਂ ਨੂੰ ਮਾਣਯੋਗ ਅਦਾਲਤ ਦਾ ਫੈਸਲਾ ਲੈ ਕੇ ਉਪਰੰਤ ਕਾਰਵਾਈ ਕੀਤੀ ਹੈ।
ਇਹਨਾਂ ਨੂੰ ਕੋਈ ਨੋਟਿਸ ਵੀ ਭੇਜੇ ਗਏ ਸੀ?
ਹਾਂਜੀ, ਬਹੁਤ ਨੋਟਿਸ ਭੇਜੇ ਨੇ ਐਂਡ ਜਦੋਂ ਇਹ ਕਿਸੇ ਨਾ ਦੇਣ ਦਾ ਸਾਨੂੰ ਹੋਇਆ ਵੀ ਇਹਨਾਂ ਨੇ ਕੋਈ ਵੀ ਕਿਰਾਇਆ ਸਾਨੂੰ ਨਹੀਂ ਦੇਣਾ ਹੈਗਾ ਐਂਡ ਆਪਣਾ ਬਕਾਇਆ ਸਾਰਾ ਕਲੀਅਰ ਨਹੀਂ ਕਰਨਾ, ਤਾਂ ਅੱਜ ਫਿਰ ਪ੍ਰਸ਼ਾਸਨ ਨੂੰ ਇਹ ਕਾਰਵਾਈ ਕਰਨੀ ਪਈ। ਬੇਨਤੀ ਹੈ ਕਿ ਸਾਰਾ ਆਪਦਾ ਬਕਾਇਆ ਕਲੀਅਰ ਕਰਨਗੇ ਤਾਂ ਹੀ ਕੋਈ ਮਸਲੇ ਦਾ ਹੱਲ ਨਿਕਲੂਗਾ। ਇਦਾਂ ਥੋੜਾ ਦੇਣ ਨਾਲ ਮਹਿਕਮਾ will not admit.
ਜਿਹੜੀਆਂ ਦੁਕਾਨਾਂ ਜਿਹੜੀ ਦੁਕਾਨਾਂ ਸੀਲ ਕੀਤੀਆਂ ਗਈਆਂ, ਉਹ ਫਿਰ ਪਰਮਾਨੈਂਟਲੀ ਬੰਦ ਰਹਿਣਗੀਆਂ?
ਹਾਂ, ਉਹਦੀ ਜਲਦੀ ਮਾਣਯੋਗ ਡੀਸੀ ਸਾਹਿਬ ਕੋਲੋਂ ਅਸੀਂ ਪ੍ਰਵਾਨਗੀ ਲੈ ਕੇ ਉਹਨਾਂ ਨੂੰ ਨਵੇਂ ਸਿਰ ਤੋਂ ਉਹਦੀ ਖੁੱਲੀ ਬੋਲੀ ਅਸੀਂ ਕਰਾਵਾਂਗੇ, ਤਾਂ ਉਹਦੇ ਵਿੱਚ ਫਿਰ ਹਰ ਬੰਦੇ ਨੂੰ ਇਕੁਅਲ ਚਾਂਸ ਮਿਲੂਗਾ।
ਅਸੀਂ ਚਾਹੁੰਦੇ ਹਾਂ ਤੁਸੀਂ ਆਪਦਾ ਕਾਰੋਬਾਰ ਵਧੀਆ ਕਰੋ, ਪਰੰਤੂ ਜਿਸ ਰੇਟ ਤੇ ਜੋ ਤੁਹਾਡਾ ਮਹੀਨਾ ਕਿਰਾਇਆ ਜ਼ਿਲ੍ਹਾ ਪਰਿਸ਼ਦ ਨਾਲ ਐਗਰੀਮੈਂਟ ਫਿਕਸ ਹੋਇਆ, ਉਹਨੂੰ ਸਮੇਂ ਤੇ ਦੇਣ ਦੀ ਖੇਚਲ ਕਰੋ, ਤਾਂ ਜੋ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ ਤੇ ਮਹਿਕਮੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਜੇਕਰ ਸਾਨੂੰ ਹੋਰ ਵੀ ਬੇਦਖਲੀ ਹੁਕਮ ਆਉਂਦੇ ਨੇ ਮਾਣਯੋਗ ਅਦਾਲਤ ਵੱਲੋਂ, ਤਾਂ ਉਹਨਾਂ ਨੂੰ ਵੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਐਗਜ਼ੀਕਿਊਟ ਕਰਾਇਆ ਜਾਊਗਾ।
ਵਿਦੇਸ਼ ਭੇਜਣ ਦੇ ਨਾਮ ਤੇ ਲੋਕਾਂ ਨਾਲ ਠੱਗੀ ਮਾਰਨ ਦੇ ਮਾਮਲੇ ਵਿੱਚ ਸੋਹਾਣਾ ਥਾਣੇ ਦੀ ਪੁਲਿਸ ਨੇ ਅਰਪਨਾ ਸਗੋਤਰਾ ਅਤੇ ਉਸਦੇ ਪਤੀ ਸੰਜੇ ਸਿੰਘ ਨੂੰ ਨਾਭਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਅਰਪਨਾ ਤੇ ਉਸਦੇ ਪਤੀ ਖਿਲਾਫ ਸੋਹਾਣਾ ਥਾਣੇ ਵਿੱਚ ਵਿਦੇਸ਼ ਵਿੱਚ ਪੈਸੇ ਭੇਜਣ ਦੇ ਨਾਂ ਤੇ ਠੱਗੀ ਦੇ ਕਰੀਬ 25 ਕੇਸ ਦਰਜ ਹਨ। ਇਲਜ਼ਾਮ ਹੈ ਕਿ ਉਸਨੇ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਕਰੀਬ 5 ਕਰੋੜ ਰੁਪਏ ਦੀ ਠੱਗੀ ਮਾਰੀ ਹੈ। ਡੀਐਸਪੀ ਸਿਟੀ ਹਰਸਿਮਰਨ ਸਿੰਘ ਬੱਲ ਨੇ ਦੱਸਿਆ ਹੈ ਕਿ ਮੁਲਜ਼ਮ ਪਤੀ ਪਤਨੀ ਨੂੰ ਅਦਾਲਤ ਦੀ ਇਜਾਜ਼ਤ ਨਾਲ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕੀਤੀ ਗਈ ਹੈ ਤੇ ਸੋਸ਼ਲ ਮੀਡੀਆ ਰਾਹੀਂ ਵਿਦੇਸ਼ ਦੇ ਸੁਨਹਿਰੀ ਸੁਪਨੇ ਦਿਖਾ ਕੇ ਠੱਗੀ ਉਹ ਮਾਰਦੇ ਸਨ।
ਬੇਸਿਕਲੀ ਇਹ ਇੱਕ ਦੋ ਮੀਆਂ ਬੀਬੀ ਜਿਹੜੇ ਸੀਗੇ, ਅਰਪਣਾ ਸਗੋਤਰਾ ਪਤਨੀ ਸੰਜੇ ਸਿੰਘ, ਸੰਜੇ ਸਿੰਘ ਪੁੱਤਰ ਕੁਲਦੀਪ ਸਿੰਘ, ਇਹ 45 ਨੰਬਰ ਕੋਠੀ MR Hills, Banur road, sector 106, Mohali ਦੇ ਰਹਿਣ ਵਾਲੇ ਸੀ। ਇੱਥੇ ਇਹਨਾਂ ਨੇ ਇੱਕ ਜ਼ੈਨਨ CBL advisor ਤੇ ਜ਼ੈਨਨ ਲਾਅ ਆਫਿਸ ਖੋਲ੍ਹਿਆ ਹੋਇਆ ਸੀ, ਜਿਹੜੇ ਕਿ ਭੋਲੇ ਭਾਲੇ ਲੋਕਾਂ ਨੂੰ ਮਤਲਬ ਬਾਹਰ ਭੇਜਣ ਲਈ ਪੈਸੇ ਦਾ ਵੀ ਅਰੇਂਜ ਕਰਦੇ ਸੀ ਤੇ ਲੋਕਾਂ ਕੋਲ ਪੈਸੇ ਵੀ ਠੱਗਦੇ ਸੀ। ਸਾਡੇ ਕੋਲ ਇਹਦੇ ਰਿਗਾਰਡ ਦੇ ਵਿੱਚ 25 ਮੁਕੱਦਮੇ ਦੇ ਵਿੱਚ ਅਸੀਂ ਕੱਲ੍ਹ ਇਹਨਾਂ ਦੀ ਪਰਸੋਂ ਅਰੈਸਟ ਪਾਈ ਹੈ ਤੇ 25 ਮੁਕੱਦਮਿਆਂ ਦੀ ਜਿਹੜੀ ਟੋਟਲ ਠੱਗੀ ਜਿਹੜੀ ਹੈਗੀ ਹੈ, 5 ਕਰੋੜ ਦੇ ਨਜ਼ਦੀਕ ਹੈ।
ਜੀ, ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਹੈ, ਕਿਸ ਤਰ੍ਹਾਂ ਇਹ ਲੋਕਾਂ ਨੂੰ ਠੱਗਦੇ ਸੀਗੇ ਤੇ ਹੋਰ ਵੀ ਕੋਈ ਚੀਜ਼ਾਂ ਨੂੰ ਲੈ ਕੇ ਇਨਵੈਸਟੀਗੇਸ਼ਨ ਚ ਆਇਆ ਹੋਵੇ ਸਰ?
ਇਹਦੇ ਵਿੱਚ ਇਹ ਸੀ ਵੀ ਇਹ ਅਗਲਿਆਂ ਦਾ ਵੀਜ਼ਾ ਲਵਾਉਣ ਲਈ ਇਹ ਆਪਣੇ ਪੈਸੇ ਵੀ ਉਹ ਕਹਿੰਦੇ ਸੀ ਵੀ ਅਰੇਂਜ ਕਰ ਦਿਆਂਗੇ ਅਸੀਂ, ਕਿਉਂਕਿ ਕਈਆਂ ਕੋਲ ਕੈਸ਼ ਲੈ ਕੇ, ਕਈਆਂ ਕੋਲ ਵੀਜ਼ਾ ਲਵਾਉਣ ਦੇ 'ਚ, ਉਹਦੇ 'ਚ ਇਮੀਗ੍ਰੇਸ਼ਨ ਦੇ ਫਰਾਡ ਕਰਦੇ ਸੀ।
ਸਰ, ਕਾਹਦੇ ਉੱਤੇ ਸੰਪਰਕ ਕਰਦੇ? ਸੋਸ਼ਲ ਮੀਡੀਆ ਤੇ ਕੋਈ ਐਡ ਦਿੰਦੇ ਸੀ? ਕਿਸ ਤਰ੍ਹਾਂ ਸੰਪਰਕ ਹੁੰਦਾ?
ਦੋਵੇਂ ਚੀਜ਼ਾਂ ਨਾਲ, ਮਤਲਬ ਵਰਡ ਮਾਊਥ ਦੀ ਵੀ ਇਹਨਾਂ ਦੀ ਉਹ ਸੀਗੀ ਤੇ ਸੋਸ਼ਲ ਮੀਡੀਆ ਤੇ ਵੀ ਆਪਣੀ ਐਡ ਪਾ ਕੇ ਇਹ ਦਿੰਦੇ।
ਸਰ, ਇੱਕ ਸਟੇਟ ਸਾਈਬਰ ਕ੍ਰਾਈਮ ਵੱਲੋਂ ਐਕਟਿਵ ਹੋ ਕੇ ਜਿਹੜੇ ਜਿਹੜੇ ਮਤਲਬ ਸੋਸ਼ਲ ਮੀਡੀਆ ਤੇ ਟਰੈਵਲ ਏਜੰਟਸ ਐਡਸ ਦੇ ਰਹੇ ਨੇ, ਉਹਨਾਂ ਤੇ FIR ਦਰਜ ਕੀਤੀਆਂ ਗਈਆਂ ਨੇ, ਤੇ ਅਜਿਹਾ ਆਪਣਾ ਮੋਹਾਲੀ ਪੁਲਿਸ ਵੱਲੋਂ ਵੀ ਕੁਛ ਇਹੋ ਜਿਹਾ ਕੁਛ ਕੀਤਾ ਜਾ ਰਿਹਾ ਜੀ?
ਬਿਲਕੁਲ, ਸਾਡਾ ਜਿਹੜੇ ਨਵੇਂ SSP ਸਾਹਿਬ ਦੀਪਕ ਪਾਰਿਕ ਸਰ ਨੇ ਬੜੇ ਵਧੀਆ ਸਾਈਬਰ ਦਾ ਥਾਣਾ ਵੀ ਅਲੱਗ ਤੌਰ ਤੇ ਬਣਵਾਇਆ ਹੈ ਤੇ ਉਹਦੇ ਵਿੱਚ ਇਹ ਸਾਰੀਆਂ ਹੀ ਚੀਜ਼ਾਂ ਤੇ ਬੜੇ ਜ਼ੋਰ ਨਾਲ, ਮਤਲਬ ਬੜੀ ਫੋਰਸ ਵੀ ਅਸੀਂ ਉਹਨਾਂ ਨੇ ਲਵਾਈ ਹੈ ਤੇ ਉਹਦੇ ਵਿੱਚ ਇਸ ਚੀਜ਼ ਦਾ ਵੀ ਧਿਆਨ ਰੱਖਿਆ ਜਾ ਰਿਹਾ ਹੈ।
Mohali Anti Narcotics Task Force ਨੇ ਦੋ ਨੌਜਵਾਨਾਂ ਨੂੰ 260 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ। ਲਾਂਡਰਾ ਚੂਨੀ ਰੋਡ ਤੇ ਸਵਿਫਟ ਗੱਡੀ ਵਿੱਚ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਲੁਧਿਆਣਾ ਤੋਂ ਆ ਕੇ ਇਹ ਮੋਹਾਲੀ, ਚੰਡੀਗੜ੍ਹ ਦੇ ਏਰੀਏ ਵਿੱਚ ਇਹ ਸਪਲਾਈ ਕਰਦੇ ਸਨ। ਫੜੇ ਗਏ ਨੌਜਵਾਨ ਪਿਗੜੀ ਫਾਰਮ ਦੇ ਆੜ ਵਿੱਚ ਇਹ ਸਾਰਾ ਕੰਮ ਕਰਦੇ ਸਨ।
ਆਪਣਾ ANTF ਦੀ ਟੀਮ ਨੇ ਕੱਲ ਦੋ ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਨੇ। ਇਹਦੇ ਵਿੱਚ ਇੱਕ ਦਾ ਨਾਮ ਹੈਗਾ ਅੰਮ੍ਰਿਤਪਾਲ ਸਿੰਘ ਉਰਫ ਗੁਰੀ, ਦੂਜਾ ਹੈਗਾ ਰਤਾਸ਼ ਸਿੰਘ ਉਰਫ ਤਾਸ਼ਾ। ਇਹ ਇੱਕ ਜਲਾਲਦੀਵਾਲ ਲੁਧਿਆਣੇ ਦਾ ਰਹਿਣ ਵਾਲਾ, ਇੱਕ ਮੁੰਡਾ ਹੈਗਾ ਜੋਧਾਂ ਦਾ। ਤੇ ਇਹ 260 ਗ੍ਰਾਮ ਹੈਰੋਇਨ, ਇੱਕ ਸਵਿਫਟ ਕਾਰ, ਨੰਬਰ ਹੈਗਾ PB 19H 1900 number ਹੈ, ਉਹਦੇ ਵਿੱਚ ਲੈ ਕੇ ਚੰਡੀਗੜ੍ਹ ਤੇ ਮੋਹਾਲੀ ਸਪਲਾਈ ਕਰਨ ਵਾਸਤੇ ਆ ਰਹੇ ਸੀਗੇ, ਜਿਨ੍ਹਾਂ ਨੂੰ ਲਾਂਡਰਾਂ ਜਿਹੜਾ ਰੇਲਵੇ ਪੁਲ ਹੈ ਉਹਦੇ ਨਾਲ ਕਾਰ ਵਾਸ਼ ਦੇ ਕੋਲ ਕਾਬੂ ਕਰਕੇ ਉਹਨਾਂ ਤੋਂ ਹੈਰੋਇਨ ਬਰਾਮਦ ਕੀਤੀ ਗਈ ਹੈ।
ਇਹ ਕੋਈ ਪਹਿਲਾਂ ਵੀ ਇਹਨਾਂ ਦੇ ਪਰਚੇ ਵਗੈਰਾ ਜੀ?
ਪਹਿਲਾਂ ਅਜੇ ਇਹਨਾਂ ਦੀ ਉਹ ਥੋਰਲੀ ਉਹ ਕੀਤੀ ਨਹੀਂ ਹੈਗੀ ਅਸੀਂ। ਅੱਜ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਫਿਰ ਇਹਨਾਂ ਦਾ ਰਿਕਾਰਡ ਚੈੱਕ ਕਰਕੇ ਤੇ ਇੰਟਰੋਗੇਸ਼ਨ ਕਰਕੇ ਵੀ ਕਿੱਥੋਂ ਲੈ ਕੇ ਆਏ ਨੇ, ਅੱਗੇ ਕਿੱਥੇ ਇਹਨਾਂ ਨੇ ਦੇਣੀ ਹੈ, ਉਹ ਸਾਰਾ ਤੁਹਾਨੂੰ ਦੱਸਾਂਗੇ ਫਿਰ।
ਸਰ, ਇੱਕ ਨਾਈਜੀਰੀਅਨ ਵੀ ਤੁਹਾਡੇ ਵੱਲੋਂ ਫੜੇ ਗਏ ਸੀ ਪਿਛਲੇ ਦਿਨਾਂ ਦੇ ਵਿੱਚ, ਤੇ ਉਹਨਾਂ ਦਾ ਕੋਈ ਲਿੰਕ ਇਹਨਾਂ ਨਾਲ ਵੀ?
ਨਹੀਂ, ਨਾਈਜੀਰੀਅਨ ਲੇਡੀ ਸੀਗੀ, ਉਹਨਾਂ ਦੇ ਜਿਹੜੇ ਲਿੰਕ ਸੀਗੇ ਉਹ ਦਿੱਲੀ ਸੀਗੇ, ਇਹਨਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਲਿੰਕ ਨਹੀਂ ਹੈਗਾ।
ਉਹਨਾਂ ਤੋਂ ਕਿੰਨੀ ਫੜੀ ਗਈ ਸਰ?
ਨਾਈਜੀਰੀਅਨ ਲੇਡੀ ਤੋਂ ਜਿਹੜੀ MDM tablet ਸੀ 25, ਪਾਰਟੀ ਡਰੱਗਸ ਹੈ MDMA।
Sir, ਇਹਨਾਂ ਦੇ ਵਿੱਚ ਕੋਈ ਸਾਹਮਣੇ ਆਇਆ ਵੀ ਇਹ ਕਿਹਨਾਂ ਨੂੰ ਦੇਣ ਆ ਰਹੇ ਸੀਗੇ ਇਹ ਜਾਂ?
ਇਹਨਾਂ ਨੇ ਫਿਲਹਾਲ ਤਾਂ ਇੱਕ ਬੰਦੇ ਦਾ ਨਾਮ ਲਿੱਤਾ ਉੱਥੇ ਦਾ, ਲੁਧਿਆਣੇ ਦਾ, ਜਿਹੜਾ ਲੈ ਕੇ ਆਏ ਜੀ ਤੋਂ ਇਹ। ਦੇਣ ਬਾਰੇ ਤਾਂ ਅੱਜ ਅਸੀਂ ਪੁੱਛਾਂਗੇ ਇਹਨਾਂ ਨੂੰ, ਇਹ ਮੋਬਾਈਲ ਫੋਨ ਦੀਆਂ ਕਾਲ ਡਿਟੇਲਾਂ ਮੰਗਵਾ ਕੇ ਇਕੱਲੇ ਇਕੱਲੇ ਨੰਬਰ ਨੂੰ ਚੈੱਕ ਕਰਾਂਗੇ ਵੀ ਕਿਹਦੇ ਨਾਲ ਕਿਹਦੇ ਨਾਲ ਕੰਟੈਕਟ ਨੇ ਇਹਦੇ ਮੋਹਾਲੀ 'ਚ।
ਸਰ, ਉਹਨੂੰ ਵੀ ਅਰੈਸਟ ਕਰਾਂਗੇ ਜਿੱਥੇ ਲੈ ਕੇ ਆਏ।
ਬਿਲਕੁਲ ਕਰਾਂਗੇ ਜੀ, ਬਿਲਕੁਲ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।